ਜਾਂ ਸਾਡੇ ਵਰਗਾ ਯਾਰ ਕਮਲੀ ਲੱਭਦੀ ਮਰ ਜਾਏਗੀ।
ਸੋਸ਼ਲ ਮੀਡੀਆ ਦੇ ਉੱਤੇ ਇੱਕ ਵੀਡੀਓ ਹੈ ਜਿਹੜੀ ਬਹੁਤ ਚਰਚਾ ਦਾ ਵਿਸ਼ਾ ਬਣੀ ਹੋਈ ਹੈ। ਇੱਕ ਨੌਜਵਾਨ ਦੁਆਰਾ ਆਪਣੇ ਵਿਆਹ ਦਾ ਸਿਹਰਾ ਨਹਿਰ ਦੇ ਵਿੱਚ ਗੇਰਿਆ ਜਾਂਦਾ ਹੈ ਤੇ ਉਸ ਤੋਂ ਬਾਅਦ ਇੱਕ ਹੋਰ ਵੀਡੀਓ ਹੈ ਜਿਹੜੀ ਸਾਹਮਣੇ ਆਉਂਦੀ ਹੈ, ਆਪਣੇ ਹੀ ਵਿਆਹ ਦੀ ਐਲਬਮ ਹੈ ਜਿਸ ਨੂੰ ਅੱਗ ਲਾਈ ਜਾਂਦੀ ਹੈ। ਇਸ ਪਿੱਛੇ ਕਹਾਣੀ ਕੀ ਹੈ, ਕਿਉਂ ਉਸ ਵਿਅਕਤੀ ਨੂੰ ਅਜਿਹਾ ਕਰਨਾ ਪਿਆ, ਸਾਰੇ ਸਵਾਲਾਂ ਦੇ ਜਵਾਬ ਲੈਣ ਦੇ ਲਈ ਅਸੀਂ ਉਸ ਨੌਜਵਾਨ ਦੇ ਕੋਲ ਪਹੁੰਚੇ ਹਾਂ।
ਅਸਲ 'ਚ ਜੀ ਮੈਨੂੰ ਧੋਖਾ ਮਿਲਿਆ ਸੀਗਾ ਅੱਠ ਸਾਲ ਬਾਅਦ। ਉਹਦਾ ਅਫੇਅਰ ਚੱਲ ਪਿਆ ਸੀਗਾ, ਉਹ ਵੀ ਉਹਦੇ ਪਾਸਟ ਦੇ ਨਾਲ। ਤੇ ਜਦ ਕਿ ਮੈਂ ਸਮਝਾਇਆ ਬਹੁਤ ਸੀਗਾ ਪਰ ਨਹੀਂ ਸਮਝੀ ਉਹ, ਬੜਾ ਸਮਝਾਇਆ, ਜਿਹਦੇ ਕਰਕੇ ਫਿਰ ਜੋ ਲੋਕਾਂ ਨੂੰ ਕਈ ਜਿਵੇਂ ਲੋਕਲ ਕਈ ਮੇਰਾ ਪਿਆਰ ਮੁਹੱਬਤ ਸਭ ਨੂੰ ਐਂ ਸੀਗਾ ਕਿ ਰਿਸ਼ਤੇਦਾਰਾਂ ਨੂੰ ਕਿ ਇਹ ਉਹਨੂੰ ਛੱਡ ਨਹੀਂ ਸਕਦਾ।
ਹੂੰ ਹੂੰ
ਇਹ ਮੋਟਿਵ ਕੋਈ ਇਹ ਨਹੀਂ ਸੀ ਇੰਸਟਾਗ੍ਰਾਮ 'ਤੇ ਮੈਂ ਰੀਲ ਪਾਣੀ ਜਾਂ ਮੈਨੂੰ ਕੁਛ ਹੋਰ ਚਾਹੀਦਾ, ਉਹ ਫੇਮ ਫੂਮ ਮੈਨੂੰ ਕੁਛ ਲੋੜ ਨਹੀਂ ਸੀਗੀ।
ਹੂੰ
ਇਹ ਤਾਂ ਇੱਕ WhatsApp 'ਤੇ ਪਹਿਲਾਂ ਮੈਂ ਵੀਡੀਓ ਪਾਈ ਸੀਗੀ ਅਤੇ ਤਾਂ ਕਿ ਪਤਾ ਲੱਗ ਜਾਏ ਮੈਂ ਉਹਨੂੰ ਦਿਲੋਂ ਕੱਢਤਾ।
ਹੂੰ ਹੂੰ
ਅਤੇ ਉਹ ਤਾਂ ਫਿਰ ਇੰਸਟਾਗ੍ਰਾਮ 'ਤੇ ਗੀਤ ਚੱਲ ਰਿਹਾ ਸੀ ਜਾਂ ਸਾਡੇ ਵਰਗਾ ਯਾਰ ਕਮਲੀ ਲੱਭਦੀ ਮਰ ਜਾਂਦੀ।
ਹੂੰ
ਯਾਰ ਦੋਸਤ ਮੇਰਾ ਐਡਮਿਟ ਸੀਗਾ, ਉਹ ਕਹਿੰਦਾ ਬਾਈ ਤੇਰੇ 'ਤੇ ਗੀਤ ਸੂਟ ਕਰ ਰਿਹਾ ਅਤੇ ਤੂੰ ਚਾੜ ਦੇ ਵੀਡੀਓ।
ਹੂੰ
ਉਹ ਮੈਂ ਫਿਰ ਸਿਰੇ ਵਾਲੀ ਵੀਡੀਓ ਚਾੜਤੀ, ਮੈਨੂੰ ਨਹੀਂ ਸੀ ਪਤਾ ਕਿ ਉਹ ਇੰਨੀ ਵਾਇਰਲ ਹੋ ਜੂਗੀ। ਦਸ ਦਸੰਬਰ ਦੋ ਹਜ਼ਾਰ ਸਤਾਰਾਂ ਸਾਡਾ ਵਿਆਹ ਹੋਇਆ ਸੀ।
ਹੂੰ
ਸਾਡੀ ਜ਼ਿੰਦਗੀ ਬੜੀ ਵਧੀਆ ਚੱਲ ਰਹੀ ਸੀ, ਕਿਉਂਕਿ ਮੈਨੂੰ ਇਹਦੇ ਪਾਸਟ ਨਾਲ ਕੋਈ ਮਤਲਬ ਨਹੀਂ ਸੀਗਾ, ਤੂੰ ਕਿੱਥੇ ਤੋਂ ਹੈਗੀ ਆ, ਕੀ ਹੈ ਕੀ ਨਹੀਂ।
ਹੂੰ
ਜਦੋਂ ਵਿਆਹ ਹੀ ਹੋ ਜਾਂਦਾ ਨਾ, ਚਾਹੇ ਕੁੜੀ ਚਾਹੇ ਹੋਵੇ ਮੁੰਡਾ, ਇਹਨਾਂ ਨੂੰ ਆਪਣਾ ਸਭ ਕੁ ਪੁਰਾਣਾ ਬੰਦ ਚੈਪਟਰ ਕਲੋਜ਼ ਕਰ ਦੇਣਾ ਚਾਹੀਦਾ, ਕਿਉਂਕਿ ਵਿਆਹ ਕੋਈ ਗੁੱਡਾ ਗੁੱਡੀ ਦਾ ਖੇਡ ਤਾਂ ਹੈ ਨਹੀਂ ਕਿ ਤੁਸੀਂ ਅੱਜ ਚੱਕ ਲਈ ਕੱਲ੍ਹ ਨੂੰ ਉਹ ਦੇਖ ਲਈ ਨਾ।
ਹੂੰ
ਵਿਆਹ ਸੀਵਿਆਂ ਤੱਕ ਦਾ ਸਾਥ ਹੈ।
ਹੂੰ
ਇਹ ਜ਼ਿਆਦਾ ਫੋਨ 'ਤੇ ਲੱਗੀ ਰਹਿਣਾ, ਮੈਨੂੰ ਇਹਨੇ ਇਗਨੋਰ ਕਰਨਾ। ਜਦੋਂ ਛਿਲੇ 'ਚ ਸੀਗੀ ਅਤੇ ਮੇਰੀ ਮਾਸੀ ਕਹਿੰਦੀ ਸੀਗੀ ਕਿ ਭਾਈ ਤੂੰ ਕੁੜੀਏ ਫੋਨ ਨਾ ਚਲਾਇਆ ਕਰ, ਨਿਗ੍ਹਾ 'ਤੇ ਅਸਰ ਹੁੰਦਾ ਅਤੇ ਨਾ ਫੋਨ ਚਲਾਇਆ ਕਰ। ਕਹਿੰਦੀ ਮਾਸੀ ਮੈਨੂੰ ਨੀਂਦ ਨਹੀਂ ਆਉਂਦੀ ਹੈਗੀ, ਮੈਂ ਤਾਂ ਫੋਨ ਚਲਾਉਂਦੀ। ਸਾਨੂੰ ਕੀ ਪਤਾ ਇਹ ਮੁੰਡੇ ਨਾਲ ਗੱਲ ਕਰਦੀ। ਮੈਂ ਅੱਜ ਤੱਕ ਫੋਨ ਨਹੀਂ ਚੱਕਿਆ, ਬਟ ਜਦ ਮੈਂ ਉਹ ਫੋਨ ਜਦੋਂ ਮੈਂ ਚੱਕਿਆ ਦੇਖਿਆ ਕਿ ਉਹਦੇ ਵਿੱਚ ਕਈ ਐਸੀ ਵੀਡੀਓਜ਼ ਵਗੈਰਾ ਰੀਲਾਂ ਸੈਂਡ ਕਰੀਆਂ ਹੋਈਆਂ ਜਿਹੜੀ ਸੈਂਡ ਨਹੀਂ ਸੀ ਕਰਨੀ ਚਾਹੀਦੀ, ਕਿਉਂਕਿ ਉਹ ਮੁੰਡੇ ਨੇ ਮੇਰੇ ਕੋਲ ਗਿਆਰਾਂ ਤਰੀਕ ਨੂੰ ਆਉਣਾ ਸੀਗਾ ਅਤੇ ਇਹਨੇ ਰੀਲ ਐਸੀ ਭੇਜੀ ਤੀ, ਤੂੰ ਤਾਂ ਮੈਨੂੰ ਮਿਲਣ ਗਿਆਰਾਂ ਤੂੰ ਤਾਂ ਮੈਨੂੰ ਮਿਲਣ ਨਹੀਂ ਕਹਿ ਰਿਹਾ ਸੀ, ਤੂੰ ਤਾਂ ਆਏ ਕਾਹਤੇ ਨਹੀਂ।
ਹੂੰ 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 ਅੱਛਾ।
ਮੈਨੂੰ ਬੜੇ ਪਿੰਚ ਹੋਈ ਗੱਲ ਇਹ। ਇਹ ਆਈ, ਇਹਦੇ ਸਾਹਮਣੇ ਮੈਂ ਫੋਨ ਭੰਨਤਾ। ਉੱਥੇ ਤਾਂ ਜੀ ਉਹ ਫੋਟੋਆਂ ਜਾਲੀਆਂ, ਉੱਥੇ ਤਾਂ ਜੀ ਮੈਂ ਚੌਦਾਂ ਮਾਰਚ ਨੂੰ ਸੁਸਾਈਡ ਕਰਨ ਚਲਾ ਗਿਆ।
ਹੂੰ ਸੋਸ਼ਲ ਮੀਡੀਆ ਦੇ ਉੱਤੇ ਇੱਕ ਵੀਡੀਓ ਹੈ ਜਿਹੜੀ ਬਹੁਤ ਚਰਚਾ ਦਾ ਵਿਸ਼ਾ ਬਣੀ ਹੋਈ ਹੈ। ਇੱਕ ਨੌਜਵਾਨ ਦੁਆਰਾ ਆਪਣੇ ਵਿਆਹ ਦਾ ਸਿਹਰਾ ਨਹਿਰ ਦੇ ਵਿੱਚ ਗੇਰਿਆ ਜਾਂਦਾ ਹੈ ਤੇ ਉਸ ਤੋਂ ਬਾਅਦ ਇੱਕ ਹੋਰ ਵੀਡੀਓ ਹੈ ਜਿਹੜੀ ਸਾਹਮਣੇ ਆਉਂਦੀ ਹੈ, ਆਪਣੇ ਹੀ ਵਿਆਹ ਦੀ ਐਲਬਮ ਹੈ ਜਿਸ ਨੂੰ ਅੱਗ ਲਾਈ ਜਾਂਦੀ ਹੈ।
ਇਸ ਪਿੱਛੇ ਕਹਾਣੀ ਕੀ ਹੈ, ਕਿਉਂ ਉਸ ਵਿਅਕਤੀ ਨੂੰ ਅਜਿਹਾ ਕਰਨਾ ਪਿਆ, ਸਾਰੇ ਸਵਾਲਾਂ ਦੇ ਜਵਾਬ ਲੈਣ ਦੇ ਲਈ ਅਸੀਂ ਉਸ ਨੌਜਵਾਨ ਦੇ ਕੋਲ ਪਹੁੰਚੇ ਹਾਂ। Rozana Times ਦੇ ਉੱਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ।
ਧੰਨਵਾਦ ਜੀ ਸਾਰਿਆਂ ਦਾ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਨਾਮ ਵੀਰੇ ਮੇਰਾ ਮਨੀਸ਼ ਕੁਮਾਰ ਵੀ ਹੈ, ਮਨਜਿੰਦਰ ਸਿੰਘ ਵੀ ਹੈ।
ਵੀਰੇ, ਨਾਮ ਕੀ ਹੈ ਤੁਹਾਡਾ?
ਮਨੀਸ਼ ਕੁਮਾਰ ਮੇਰਾ ਆਧਾਰ ਕਾਰਡ 'ਤੇ ਨਾਮ ਸੀਗਾ ਅਤੇ ਮਨਜਿੰਦਰ ਸਿੰਘ ਪੰਜਵੀਂ ਤੱਕ ਸੀਗਾ ਨਾਮ ਮੇਰਾ।
ਹੂੰ।
ਅਤੇ ਉਸ ਤੋਂ ਬਾਅਦ ਰਾਸ਼ਨ ਕਾਰਡ 'ਚ ਨਾਮ ਗਲਤ ਲਿਖਿਆ ਗਿਆ ਸੀ, ਮਨੀਸ਼ ਕੁਮਾਰ ਲਿਖਿਆ ਗਿਆ ਸੀਗਾ। ਅਤੇ ਉਸ ਤੋਂ ਬਾਅਦ ਫਿਰ ਬਸ ਸਕੂਲ ਕਰਕੇ ਫਿਰ ਨਾਮ ਮੇਰਾ ਚੇਂਜ ਹੋ ਗਿਆ ਸੀਗਾ। ਪਰ ਨਾਮ ਮੇਰਾ
ਫੈਮਿਲੀ ਦੇ ਵਿੱਚ ਕੌਣ ਕੌਣ ਆ ਤੁਹਾਡੀ?
ਫੈਮਿਲੀ ਦੇ ਵਿੱਚ ਜੀ ਹੁਣ ਹੁਣ ਮੇਰੀ ਫੈਮਿਲੀ 'ਚ ਮੇਰੇ ਮੰਮਾ ਪਾਪਾ ਹੈ ਅਤੇ ਮੇਰੇ ਦੋ ਬੱਚੇ ਹੈ।
ਕੀ ਕਾਰਨ ਹੋਏ ਤੁਸੀਂ ਇੱਕ ਵੀਡੀਓ ਜਿਹੜੀ ਬਣਾਈ, ਨਹਿਰ ਦੇ ਵਿੱਚ ਆਪਣੇ ਵਿਆਹ ਦਾ ਸਿਹਰਾ ਸਿੱਟਿਆ, ਕੀ ਹੋ ਕੀ ਗਿਆ ਸੀ?
ਹਾਂਜੀ, ਅਸਲ 'ਚ ਜੀ ਮੈਨੂੰ ਧੋਖਾ ਮਿਲਿਆ ਸੀਗਾ ਅੱਠ ਸਾਲ ਬਾਅਦ।
ਕਿਵੇਂ?
ਉਹਦਾ ਅਫੇਅਰ ਚੱਲ ਪਿਆ ਸੀਗਾ, ਉਹ ਵੀ ਉਹਦੇ ਪਾਸਟ ਦੇ ਨਾਲ।
ਅੱਛਾ।
ਹਾਂਜੀ ਹਾਂ। ਅਤੇ ਜਦ ਕਿ ਮੈਂ ਸਮਝਾਇਆ ਬਹੁਤ ਸੀਗਾ ਪਰ ਨਹੀਂ ਸਮਝੀ ਉਹ, ਬੜਾ ਸਮਝਾਇਆ, ਜਿਹਦੇ ਕਰਕੇ ਫਿਰ ਜੋ ਲੋਕਾਂ ਨੂੰ ਕਈ ਜਿਵੇਂ ਲੋਕਲ ਕਈ ਮੇਰਾ ਪਿਆਰ ਮੁਹੱਬਤ ਸਭ ਨੂੰ ਐਂ ਸੀਗਾ ਕਿ ਰਿਸ਼ਤੇਦਾਰਾਂ ਨੂੰ ਕਿ ਇਹ ਉਹਨੂੰ ਛੱਡ ਨਹੀਂ ਸਕਦਾ।
ਹਾਂ। ਹੂੰ।
ਇਹ ਮੋਟਿਵ ਕੋਈ ਇਹ ਨਹੀਂ ਸੀ ਇੰਸਟਾਗ੍ਰਾਮ 'ਤੇ ਮੈਂ ਰੀਲ ਪਾਉਣੀ ਜਾਂ ਮੈਨੂੰ ਕੁਛ ਉਹ ਚਾਹੀਦਾ, ਉਹ ਫੇਮ ਫੂਮ ਮੈਨੂੰ ਕੁਛ ਲੋੜ ਨਹੀਂ ਸੀਗੀ।
ਹੂੰ।
ਇਹ ਤਾਂ ਇੱਕ WhatsApp 'ਤੇ ਪਹਿਲਾਂ ਮੈਂ ਵੀਡੀਓ ਪਾਈ ਸੀਗੀ ਅਤੇ ਤਾਂ ਕਿ ਪਤਾ ਲੱਗ ਜਾਏ ਮੈਂ ਉਹਨੂੰ ਦਿਲੋਂ ਕੱਢਤਾ।
ਹੂੰ। ਹੂੰ।
ਅਤੇ ਉਹ ਤਾਂ ਫਿਰ ਇੰਸਟਾਗ੍ਰਾਮ 'ਤੇ ਗੀਤ ਚੱਲ ਰਿਹਾ ਸੀ, ਜਾਂ ਸਾਡੇ ਵਰਗਾ ਯਾਰ ਕਮਲੀ ਲੱਭਦੀ ਮਰ ਜਾਏਗੀ।
ਹੂੰ।
ਯਾਰ ਦੋਸਤ ਮੇਰਾ ਐਡਮਿਟ ਸੀਗਾ, ਉਹ ਕਹਿੰਦਾ ਬਾਈ ਤੇਰੇ 'ਤੇ ਗੀਤ ਸੂਟ ਕਰ ਰਿਹਾ ਅਤੇ ਤੂੰ ਚਾੜ ਦੇ ਵੀਡੀਓ।
ਹੂੰ।
ਉਹ ਮੈਂ ਫਿਰ ਸਿਰੇ ਵਾਲੀ ਵੀਡੀਓ ਚਾੜਤੀ, ਮੈਨੂੰ ਨਹੀਂ ਸੀ ਪਤਾ ਕਿ ਉਹ ਇੰਨੀ ਵਾਇਰਲ ਹੋ ਜੂਗੀ।
ਹੂੰ। ਤੁਸੀਂ ਲਵ ਮੈਰਿਜ ਕਰਾਈ ਸੀ ਜਾਂ ਫਿਰ ਅਰੇਂਜ ਮੈਰਿਜ ਸੀ ਤੁਹਾਡੀ?
ਮੇਰੀ ਲਵ ਮੈਰਿਜ ਸੀ ਜੀ।
ਅੱਛਾ, ਲਵ ਮੈਰਿਜ ਤੋਂ ਬਾਅਦ ਵੀ ਇਹ ਕੁਝ ਹੋਇਆ ਤੁਹਾਡੇ ਨਾਲ?
ਉਹਨੇ ਅਸਲ 'ਚ ਮੁੰਡਾ ਛੱਡਿਆ ਹੀ ਨਹੀਂ ਜੀ ਸ਼ੁਰੂ ਤੋਂ, ਤੁਸੀਂ ਹੁਣ ਇਹੀ ਕਹਿ ਲਓ, ਉਹਨੇ ਛੱਡਿਆ ਹੀ ਨਹੀਂ।
ਹੂੰ।
ਉਹਨੇ ਮੁੰਡਾ ਮੇਰੇ ਤੋਂ ਬਚਾਇਆ ਵੀ ਆ, ਬਸ ਮੇਰੇ ਸਾਹਮਣੇ ਤਾਂ ਆਇਆ ਨਹੀਂ ਮੁੰਡਾ ਕਦੇ ਉਹ।
ਅੱਛਾ। ਹੂੰ। ਹੂੰ।
ਹਾਂਜੀ
ਕਿੱਥੋਂ ਸ਼ੁਰੂ ਕਿੱਥੋਂ ਹੁੰਦਾ ਹੈ, ਕਿੱਥੋਂ ਅਣਬਣ ਹੈ ਜਿਹੜੀ ਸ਼ੁਰੂ ਹੁੰਦੀ ਹੈ? ਕਿਉਂਕਿ ਲੰਬਾ ਸਮਾਂ ਤੁਹਾਡੇ ਵਿਆਹ ਨੂੰ ਵੀ ਸੱਤ ਅੱਠ ਸਾਲ ਹੋ ਗਏ, ਉਸ ਤੋਂ ਬਾਅਦ ਤੁਹਾਡੇ ਨਾਲ ਇੰਨਾ ਕੁਝ ਵਾਪਰਿਆ, ਵਿਆਹ ਤੋਂ ਬਾਅਦ ਦੀ ਜ਼ਿੰਦਗੀ ਕਿਵੇਂ ਰਹੀ ਤੁਹਾਡੀ?
ਹਾਂਜੀ ਹਾਂਜੀ। ਇਹ ਮੈਨੂੰ ਮਿਲੀ ਹੈ ਜੀ ਕੁੜੀ ਅਗਸਤ ਸਤੰਬਰ ਦੋ ਹਜ਼ਾਰ ਸਤਾਰਾਂ 'ਚ ਮਿਲੀ ਸੀ, ਸਤੰਬਰ ਦੋ ਹਜ਼ਾਰ ਸਤਾਰਾਂ 'ਚ ਮਿਲੀ ਸੀ।
ਹੂੰ।
ਅਤੇ ਮੇਰੇ ਮੰਮਾ ਪਾਪਾ ਟੀਚਰ ਹੈ, ਰਿਟਾਇਰਡ ਹੋ ਗਏ, ਚਲੋ ਹੁਣ ਤਾਂ ਮਿਊਜ਼ਿਕ ਟੀਚਰ ਰਿਟਾਇਰਡ ਹੋ ਗਏ।
ਹੂੰ।
ਅਤੇ ਉਹਨਾਂ ਦੀ ਸਕੂਲ 'ਚ ਡਿਊਟੀ ਲੱਗੀ ਹੋਈ ਸੀਗੀ ਅਤੇ ਉਹ ਇਕੱਲੇ, ਤੁਹਾਨੂੰ ਪਤਾ ਬਲਾਈਂਡ ਕਰਕੇ ਇਕੱਲੇ ਨਹੀਂ ਜਾ ਸਕਦੇ।
ਹੂੰ। ਹੂੰ।
ਉਸ ਦਿਨ ਕੁਦਰਤੀ ਡਰਾਈਵਰ ਛੁੱਟੀ 'ਤੇ ਸੀਗਾ ਅਤੇ ਪਾਪਾ ਕਹਿੰਦੇ ਕਿ ਅੱਜ ਤੈਂ ਮੇਰੇ ਨਾਲ ਜਾਣਾ। ਮੰਮਾ ਪਾਪਾ ਦੋਹਾਂ ਦੀ ਲੱਗੀ ਹੋਈ ਸੀ, ਮਾਤਾ ਗੁਜਰੀ ਸਕੂਲ ਹੈ ਉਹ ਫਤਿਹਗੜ੍ਹ ਸਾਹਿਬ, ਉੱਥੇ ਲੱਗੀ ਹੋਈ ਸੀ।
ਠੀਕ ਹੈ। ਠੀਕ ਹੈ।
ਅਤੇ ਕਹਿੰਦੇ ਤੈਂ ਮੇਰੇ ਨਾਲ ਜਾਣਾ।
ਹਾਂ।
ਮੈਂ ਕਿਹਾ ਚਲੋ ਕੋਈ ਗੱਲ ਨਹੀਂ, ਚੱਲਦਾ। ਅਤੇ ਚਲੋ ਕੁਆਰੇ ਟਾਈਮ ਦੇ ਵਿੱਚ ਜੀ ਹਰ ਇੱਕ ਦੀ ਗੱਲਬਾਤ ਹੁੰਦੀ ਹੀ ਹੈ, ਚਾਹੇ ਕੋਈ ਮੁੰਡਾ ਚਾਹੇ ਕੋਈ ਕੁੜੀ ਆ, ਹੁੰਦੀ ਕੋਈ ਨੋਰਮਲ ਆ, ਕੋਈ ਇੰਨੀ ਇਸ਼ੂ ਨਹੀਂ ਹੈ ਹੈਗਾ ਇਸ ਗੱਲ 'ਚ।
ਹੂੰ। ਹੂੰ। ਹੂੰ।
ਅਤੇ ਚਲੋ ਉੱਥੇ ਜਦੋਂ ਮੈਂ ਬੈਠਾ ਅਤੇ ਮੈਨੂੰ ਚਲੋ ਪਸੰਦ ਲੱਗੀ, ਜਦੋਂ ਮੈਨੂੰ ਪਤਾ ਲੱਗਿਆ ਕਿ ਕੁੜੀ ਦੇ ਮਾਂ ਬਾਪ ਨਹੀਂ ਹੈਗੇ, ਫਿਰ ਮੈਂ ਸੋਚਿਆ ਕਿ ਨਹੀਂ ਯਾਰ, ਇਹ ਮੇਰਾ ਘਰ ਸਾਂਭ ਸਕਦੀ ਹੈ, ਕਿਉਂਕਿ ਸਾਡੇ ਵੀ ਘਰੇ ਮੇਡ ਲੱਗੀ ਹੋਈ ਸੀਗੀ।
ਹੂੰ। ਹੂੰ ਹੂੰ
ਦੋ ਹਜ਼ਾਰ ਸਤਾਰਾਂ 'ਚ ਮੈਂ ਕਜ਼ਨ ਸਿਸਟਰ ਦਾ ਦੀ ਮੈਰਿਜ ਕਰੀ ਹੈ, ਤੇ ਉਸ ਤੋਂ ਬਾਅਦ ਸਾਡੇ ਘਰੇ ਕੰਮ ਕੰਮ ਕਰਨ ਵਾਸਤੇ ਕੰਮ ਵਾਲੇ ਲੱਗੇ ਹੁੰਦੇ ਸੀ।
ਹੂੰ
ਕਦੇ ਲੜਨਾ ਝਗੜਨਾ, ਮੈਂ ਵੀ ਅੱਕਿਆ ਹੋਇਆ ਸੀ ਘਰ, ਮੰਮਾ ਪਾਪਾ ਵੀ ਦੁਖੀ ਆ ਜਾਂਦਾ ਸੀ, ਯਾਰ ਲੜਾਈ ਕਲੇਸ਼ ਨਾਲੋਂ ਤਾਂ ਵਧੀਆ ਚੱਲ ਘਰ ਤੇਰਾ ਵਸਦਾ ਵਸ ਜਾਵੇ, ਮਤਲਬ ਜੇ ਕੋਈ ਕੁੜੀ ਮਿਲਦੇ ਤੂੰ ਵਿਆਹ ਕਰਾਉਣਾ ਕਰਾ ਲਾ।
ਹੂੰ
ਉਹ ਕੁੜੀ ਪਸੰਦ ਆ ਗਈ, ਮੰਮਾ ਪਾਪਾ ਨੂੰ ਵੀ ਮਿਲਾਈ ਤੇ ਇੱਕ ਦੂਜੇ ਨਾਲ ਗੱਲਾਂ ਬਾਤਾਂ ਵੀ ਕਰੀਆਂ। ਤਿੰਨ ਮਹੀਨੇ ਦਾ ਸਾਡਾ ਰਿਲੇਸ਼ਨ, ਮਤਲਬ ਤਿੰਨ ਮਹੀਨੇ ਅਸੀਂ ਗੱਲਬਾਤ ਕਰੀ, ਉਸ ਤੋਂ ਬਾਅਦ ਮੈਰਿਜ ਕਰੀ ਹੈ।
ਹੂੰ
ਬਹੁਤਾ ਲੰਬਾ ਟਾਈਮ ਨਹੀਂ ਪਾਇਆ। ਕਾਰਨ ਕੀ ਸੀ, ਕੁੜੀ ਕਹਿੰਦੀ ਕਿ ਮੈਨੂੰ ਤੋਹਮਤਾਂ ਲਾ ਸਕਦੇ ਆ। ਮੈਂ ਬਹੁਤਾ ਪੁੱਛ ਪੜਤਾਲ ਵੀ ਨਹੀਂ ਸੀ ਕਰੀ, ਕਿਉਂਕਿ ਵਿਸ਼ਵਾਸ ਹੀ ਨਾ ਸੀਗਾ ਉਹਦੇ ਉੱਪਰ।
ਠੀਕ ਹੈ।
ਹਾਂਜੀ।
ਤੇ ਫਿਰ ਆਹ ਕਿਵੇਂ ਸ਼ੁਰੂ ਹੋ ਗਿਆ? ਕਿਉਂਕਿ ਤੁਹਾਡੀ ਲਵ ਮੈਰਿਜ ਹੋਈ ਹਨਾ, ਤੁਹਾਡੇ ਘਰ ਦੇ ਸਾਰੇ ਰਾਜੀ ਸੀ, ਕੁੜੀ ਵੀ ਕਹਿੰਦੀ ਸੀ ਵੀ ਹਾਂ ਵੀ ਠੀਕ ਹੈ ਵੀ ਆਪਾਂ ਵਿਆਹ ਕਰਾ ਲੈਂਦੇ ਆ।
ਹਾਂਜੀ ਹਾਂਜੀ।
ਫਿਰ ਇਹ ਜਿਹੜਾ ਪੁਆੜਾ ਕਿੱਥੋਂ ਸ਼ੁਰੂ ਹੁੰਦਾ, ਕਿੱਥੋਂ ਤੁਹਾਡੀ ਅਣਬਣ ਸ਼ੁਰੂ ਹੁੰਦੀ?
ਇਹ ਪੁਆੜਾ ਹੁਣ ਚਲੋ ਮੈਂ ਸਟਾਰਟਿੰਗ ਦੱਸ ਦਿੰਦਾ। ਦੋ ਹਜ਼ਾਰ ਦਸ ਦਸੰਬਰ ਦੋ ਹਜ਼ਾਰ ਸਤਾਰਾਂ ਸਾਡਾ ਵਿਆਹ ਹੋਇਆ ਸੀ। ਸਾਡੀ ਜ਼ਿੰਦਗੀ ਬੜੀ ਵਧੀਆ ਚੱਲ ਰਹੀ ਸੀ, ਕਿਉਂਕਿ ਮੈਨੂੰ ਇਹਦੇ ਪਾਸਟ ਨਾਲ ਕੋਈ ਮਤਲਬ ਨਹੀਂ ਸੀਗਾ, ਤੂੰ ਕਿੱਥੇ ਤੋਂ ਹੈਗੀ ਆ, ਕੀ ਹੈ ਕੀ ਨਹੀਂ। ਜਦੋਂ ਵਿਆਹ ਹੀ ਹੋ ਜਾਂਦਾ ਨਾ, ਚਾਹੇ ਕੁੜੀ ਚਾਹੇ ਹੋਵੇ ਮੁੰਡਾ, ਇਹਨਾਂ ਨੂੰ ਆਪਣਾ ਸਭ ਕੁ ਪੁਰਾਣਾ ਬੰਦ ਚੈਪਟਰ ਕਲੋਜ਼ ਕਰ ਦੇਣਾ ਚਾਹੀਦਾ, ਕਿਉਂਕਿ ਵਿਆਹ ਕੋਈ ਗੁੱਡਾ ਗੁੱਡੀ ਦਾ ਖੇਡ ਤਾਂ ਹੈ ਨਹੀਂ ਕਿ ਤੁਸੀਂ ਅੱਜ ਚੱਕ ਲਈ, ਕੱਲ੍ਹ ਨੂੰ ਉਹ ਦੇਖ ਲਈ ਨਾ। ਵਿਆਹ ਸੀਵਿਆਂ ਤੱਕ ਦਾ ਸਾਥ ਹੈ। ਤੇ ਜੀ ਸਾਡੇ ਕੋਲ ਮਤਲਬ ਵੀ ਤਿੰਨ ਚਾਰ ਮਹੀਨੇ ਬਾਅਦ ਇਹ ਪ੍ਰੈਗਨੈਂਟ ਹੋ ਗਏ। ਚਲੋ ਬੜੀ ਕੁੜੀ ਵਰਿੰਦਾ ਜਿਹੜੀ ਮੇਰੀ ਹੈਗੀ ਹੈ, ਉਹ ਦੋ ਹਜ਼ਾਰ ਅਠਾਰਾਂ 'ਚ ਹੋਈ ਸੀ, ਤੇ ਉਹਦੇ ਹੋਣ ਤੋਂ ਪਹਿਲਾਂ ਮੇਰੇ ਕੋਲ ਜੈਨ ਸਟੀਲੋ ਗੱਡੀ ਸੀਗੀ, ਉਹ ਮੇਰੇ ਅੱਠ ਸਾਲ ਪੁਰਾਣੀ ਗੱਡੀ ਸੀਗੀ।
ਠੀਕ ਹੈ।
ਉਹ ਗੁੜੀਆ ਹੋਣ ਤੋਂ ਪਹਿਲਾਂ ਮੈਂ ਆਈ ਟੈਨ ਗੱਡੀ ਨਵੀਂ ਕਢਾ ਕੇ ਲੈ ਕੇ ਆਇਆ ਸਾਢੇ ਛੇ ਲੱਖ ਦੀ।
ਹੂੰ ਹੂੰ
ਚਲੋ ਜੀ, ਧੀਆਂ ਕਰਮਾਂ ਵਾਲੀਆਂ ਤੇ ਵਧੀਆ ਹੀ ਹੈ, ਐਂ ਤਾਂ ਹੈ ਨਹੀਂ ਮੈਂ ਬੈਕ ਹੋਇਆ ਵਾਂ ਕਿਸੇ ਵੀ ਚੀਜ਼ ਤੋਂ।
ਹੂੰ
ਉਸ ਤੋਂ ਬਾਅਦ ਜੀ ਸਾਡੀ ਹੋਰ ਪਿਆਰ ਮੁਹੱਬਤ ਹੋਰ ਵਧਿਆ, ਘਰ 'ਚ ਖੁਸ਼ੀਆਂ ਆਈਆਂ, ਅਸੀਂ ਫੰਕਸ਼ਨ ਵੀ ਕਰਿਆ ਸੀ ਲੋਹੜੀ ਦਾ।
ਹੂੰ
ਉਸ ਤੋਂ ਬਾਅਦ ਜੀ ਦੋ ਹਜ਼ਾਰ ਜਦੋਂ ਦੋ ਹਜ਼ਾਰ ਗੁੜੀਆ ਹੋਈ ਮੇਰੀ ਸਾਢੇ ਤਿੰਨ ਸਾਲ ਦੀ, ਤੇ ਮੈਨੂੰ ਕਹਿਣ ਲੱਗ ਪਈ ਜੀ ਕਿ ਆਪਾਂ ਇੱਕ ਬੇਬੀ ਹੋਰ ਪਲਾਨ ਕਰਨਾ।
ਹੂੰ
ਮੈਂ ਕਿਹਾ ਕੋਈ ਗੱਲ ਨਹੀਂ, ਹਲੇ ਬੱਚਾ ਛੋਟਾ, ਆਪਾਂ ਦੂਜਾ ਬੇਬੀ ਸਤਾਈ ਅਠਾਈ ਸਾਲ ਤੱਕ ਦੇਖ ਲਾਂਗੇ। ਹਲੇ ਮੈਂ ਕਿਹਾ ਆਪਾਂ ਨੂੰ ਕੋਈ ਲੋੜ ਨਹੀਂ ਹੈਗੀ ਕੋਈ ਪਲੈਨਿੰਗ ਵਗੈਰਾ, ਕਿਉਂਕਿ ਬੱਚਾ ਛੋਟਾ ਯਾਰ, ਇਹਨੂੰ ਪਰਵਰਿਸ਼ ਦੀ ਹਲੇ ਵਧੀਆ ਕਰਾਂਗੇ ਆਪਾਂ। ਤੇ ਕਹਿੰਦੀ ਕੋਈ ਨਾ, ਇਹ ਤਾਂ ਚਲੋ ਮੇਰੇ ਹੱਥ ਹੈ, ਕਿਹੜਾ ਤੁਹਾਡੇ ਹੱਥ ਹੈ। ਮੈਂ ਕਿਹਾ ਯਾਰ ਇਹ ਤਾਂ ਰੱਬ ਦੇ ਹੱਥ ਹੈ, ਜਿਹੜੀ ਚੀਜ਼ ਨੇ ਆਉਣਾ ਉਹਨੂੰ ਕੋਈ ਰੋਕ ਨਹੀਂ ਸਕਦਾ। ਚਲੋ ਜੀ, ਉਸ ਤੋਂ ਬਾਅਦ ਮੇਰੇ ਪਾਪਾ ਦੋ ਹਜ਼ਾਰ ਵੀਹ ਚ ਰਿਟਾਇਰ ਹੋਏ ਸੀਗੇ। ਉਸ ਟਾਈਮ ਕਰੋਨਾ ਲੱਗ ਗਿਆ ਸੀਗਾ। ਰਿਟਾਇਰ ਹੋਣ ਤੋਂ ਬਾਅਦ ਅਸੀਂ ਫੰਕਸ਼ਨ ਕਰਨਾ ਸੀਗਾ ਤੇ ਅਸੀਂ ਫੰਕਸ਼ਨ ਕਰ ਨਹੀਂ ਪਾਏ। ਦੋ ਹਜ਼ਾਰ ਇੱਕੀ ਚ ਅਸੀਂ ਫਿਰ ਉਹ ਫੰਕਸ਼ਨ ਕਰਿਆ ਸੀਗਾ। ਉਸ ਟਾਈਮ ਚਲੋ ਇਹਨਾਂ ਨੂੰ ਕੰਸੀਵਿੰਗ ਹੋ ਗਈ, ਤੇ ਉਸ ਟਾਈਮ ਫਿਰ ਕੰਸੀਵਿੰਗ ਹੋਣ ਤੋਂ ਬਾਅਦ ਦੋ ਹਜ਼ਾਰ ਬਾਈ ਚ ਗੁੜੀਆ ਹੋਈ ਛੋਟੀ ਮੇਰੇ ਕੋਲ, ਦਸ ਜਨਵਰੀ, ਉਹਦਾ ਨਾਮ ਸੁਖਮਨੀ ਹੈ। ਤੇ ਮੈਂ ਕਿਹਾ ਚਲੋ, ਮੈਂ ਕਿਹਾ ਹੁਣ ਕੀ ਗੱਡੀ ਗੁੱਡੀ ਲੈਣੀ ਆ, ਤੇ ਆਪਾਂ ਜੋ ਜੋੜਨਾ ਬੱਚਿਆਂ ਕਰਕੇ ਜੋੜਨਾ, ਕਿਉਂਕਿ ਇੱਕ ਬਾਪ ਜਦੋਂ ਧੀਆਂ ਹੁੰਦੀਆਂ ਤਾਂ ਬਹੁਤ ਦੇਖਣਾ ਪੈਂਦਾ, ਫਰਜ਼ ਨਿਭਾਉਣੇ ਪੂਰੇ ਪੈਂਦੇ ਆ। ਤੇ ਫਿਰ ਜੀ ਉਸ ਟਾਈਮ ਤਾਂ ਵੀ ਦੇਖੋ ਹੋਣ ਤੋਂ ਬਾਅਦ ਦੋ ਮਹੀਨੇ ਮਗਰੋਂ ਗੱਡੀ ਫੇਰ ਲਿਆਂਦੀ ਮੈਂ ਵੈਨਿਊ, ਉਹ ਲੈ ਕੇ ਆਂਦੀ ਮੈਂ ਬਾਰਾਂ ਲੱਖ ਅਠਵੰਜਾ ਹਜ਼ਾਰ ਦੀ, ਖਰੜ ਤੋਂ ਕਢਾਈ ਸੀਗੀ, ਨਵੀਂ ਗੱਡੀ ਲਈ ਸੀ ਮੈਂ। ਚਲੋ ਜੀ, ਫਿਰ ਮੈਂ ਕਿਵੇਂ ਕਹਿੰਦਾ ਧੀਆਂ ਨੂੰ ਕਿਵੇਂ ਮਾੜਾ ਕਹਿ ਦਈਏ, ਮੈਂ ਵਧੀਆ ਹੀ ਹਾਂ, ਘਟਿਆ ਤਾਂ ਕਿਸੇ ਪਾਸੋਂ ਹੈ ਨਹੀਂ।
ਹੂੰ। ਹੂੰ।
ਚਲੋ ਜੀ, ਸਾਡੀ ਜ਼ਿੰਦਗੀ ਹੋਰ ਵਧੀਆ ਨਿਕਲ ਰਹੀ ਸੀ।
ਹੂੰ।
ਨਿਕਲਦੀ ਨਿਕਲਦੀ ਅਚਾਨਕ ਅਸੀਂ ਮਤਲਬ ਘੁੰਮਣ ਫਿਰਨ ਗਏ ਹੋਏ ਸੀਗੇ ਦੋ ਹਜ਼ਾਰ ਤੇਈ ਦੇ ਵਿੱਚ, ਬੜੀ ਸਾਡੀ ਆਊਟਿੰਗ ਹੋਈ ਹੈ, ਕਦੇ ਕਿਤੇ ਜਾਣਾ ਕਦੇ ਕਿਤੇ ਜਾਣਾ। ਚਲੋ ਉਹਦੇ ਵਿੱਚ ਇਹਨਾਂ ਨੂੰ ਕੰਸੀਵਿੰਗ ਹੋ ਗਈ ਥਰਡ ਟਾਈਮ।
ਹੂੰ।
ਅਤੇ ਜਦੋਂ ਕੰਸੀਵਿੰਗ ਹੋ ਗਈ, ਇਹਨਾਂ ਨੇ ਮੈਨੂੰ ਪਹਿਲੇ ਕਹਿ ਤਾ ਸੀ ਜੇ ਬਾਈ ਚਾਂਸ ਕਹਿੰਦੀ ਮੈਂ ਪ੍ਰੈਗਨੈਂਸੀ ਜੇ ਮੈਨੂੰ ਹੋਈ ਤਾਂ ਮੈਂ ਬੱਚਾ ਰੱਖਣਾ, ਮੈਂ ਦਵਾਈ ਦਵਾਈ ਇਸ ਵਿੱਚ ਕੁਛ ਨਹੀਂ ਖਾਣੀ।
ਹੂੰ।
ਮੈਂ ਕਿਹਾ ਤੇ ਕੋਈ ਗੱਲ ਨਹੀਂ, ਮੈਂ ਕਿਹਾ ਤੇ ਢਿੱਡ ਤਾਂ ਤੇਰਾ, ਮੈਂ ਤਾਂ ਤੈਨੂੰ ਟਰੀਟਮੈਂਟ ਦੇ ਸਕਦਾ, ਦਵਾਈ ਦਵਾਈ ਤੈਨੂੰ ਦਵਾ ਸਕਦਾ, ਮੇਨ ਤਾਂ ਤੇਰਾ ਹੈ ਕਿ ਤੂੰ ਹੀ ਰੱਖਣਾ। ਅਤੇ ਕਹਿੰਦੀ ਨਹੀਂ, ਫਿਰ ਇਹਦਾ ਮਨ ਹੋ ਗਿਆ ਮੈਂ ਬੱਚਾ ਨਹੀਂ ਰੱਖਣਾ। ਮੈਂ ਕਿਹਾ ਨਾ ਰੱਖੋ ਨਾ, ਆਪਾਂ ਦਵਾਈ ਲਿਆ, ਦਵਾਈ ਖਾ ਲਈ, ਕੋਈ ਗੱਲ ਨਹੀਂ, ਕਿਉਂਕਿ ਇਹਨਾਂ ਨੂੰ ਪ੍ਰੋਬਲਮ ਵੀ ਰਹਿੰਦੀ ਸੀ ਥਾਇਰਾਇਡ ਵਗੈਰਾ, ਅਤੇ ਜਿਹਦੇ ਕਰਕੇ ਕਈ ਵਾਰ ਕਈ ਮਿਸ ਵਗੈਰਾ ਐਵੇਂ ਹੋ ਜਾਂਦਾ ਸੀਗਾ। ਅਤੇ ਕਹਿੰਦੇ ਕੋਈ ਨਾ ਮੈਂ ਬੱਚਾ ਰੱਖਣਾ ਚਾਹੁੰਦੀ। ਮੈਂ ਕਿਹਾ ਚਲੋ ਠੀਕ ਹੈ। ਮੈਨੂੰ ਨਹੀਂ ਪਤਾ ਇਹਨੇ ਉਸ ਟਾਈਮ ਦੇ ਵਿੱਚ ਅਗਸਤ ਦੋ ਹਜ਼ਾਰ ਤੇਈ ਦੇ ਵਿੱਚ ਮੁੰਡੇ ਨਾਲ ਗੱਲ ਦੁਬਾਰਾ ਸਟਾਰਟ ਕਰੀ ਹੈ।
ਅੱਛਾ।
ਹਾਂਜੀ। ਅਤੇ ਸਾਨੂੰ ਤਾਂ ਸਾਰਾ ਕੁਛ ਐਂ ਲੱਗਦਾ ਸੀ ਕਿ ਨਹੀਂ ਯਾਰ ਬਹੁਤ ਵਧੀਆ ਚੱਲ ਰਿਹਾ ਜਾਂ ਬਹੁਤ ਕੁਛ ਸਭ ਕੁਛ ਸਹੀ ਚੱਲ ਰਿਹਾ, ਸਾਡੇ ਭਾਣੇ ਤਾਂ ਸਾਰਾ ਕੁਛ ਸਹੀ ਚੱਲ ਰਿਹਾ ਸੀਗਾ।
ਹੂੰ।
ਪਰ ਇਹਨੇ ਅਗਸਤ ਦੋ ਹਜ਼ਾਰ ਤੇਈ 'ਚ ਮੁੰਡੇ ਨੂੰ ਦੁਬਾਰਾ ਗੱਲ ਕਰ ਲਈ, ਜਦ ਕਿ ਸਾਨੂੰ ਕੋਈ ਸ਼ੱਕ ਨਹੀਂ ਹੋਇਆ ਕਿਸੇ ਵੀ ਗੱਲ ਦਾ, ਕਿਉਂਕਿ ਸਾਡੇ ਨਾਲ ਬਿਲਕੁਲ ਠੀਕ ਰਹੀ ਹੈ।
ਹੂੰ।
ਉਸ ਤੋਂ ਬਾਅਦ ਜੀ ਕਰਦੇ ਕਰਦੇ ਇਹਦੀ ਐਂ ਕਹਿ ਲਓ ਤੁਸੀਂ, ਮੈਂ ਇਹਦੀ ਅੱਖ ਨਹੀਂ ਪਛਾਣ ਸਕਿਆ, ਕਿਉਂਕਿ ਮੈਂ ਇਹਦੇ 'ਤੇ ਅੱਜ ਤੱਕ ਕਦੇ ਡਾਊਟ ਹੀ ਨਹੀਂ ਕਰਿਆ।
ਹੂੰ। ਹੂੰ।
ਤੁਸੀਂ ਐਂ ਕਹਿ ਲਓ ਅੱਜ ਤੱਕ ਕੋਲ ਬੈਠੀ ਫੋਨ ਚਲਾਉਂਦੀ ਸੀ, ਅੱਜ ਤੱਕ ਫੋਨ ਵੀ ਨਹੀਂ ਮੈਂ ਚੈੱਕ ਕਦੇ ਕਦੇ ਕਰਿਆ, ਕਿਉਂਕਿ ਮੈਨੂੰ ਇਹ ਨਹੀਂ ਸੀਗਾ ਜਿੱਥੇ ਪਿਆਰ ਮੁਹੱਬਤ ਵਿਆਹ ਹੀ ਹੋ ਜਾਵੇ ਉੱਥੇ ਸ਼ੱਕ ਤਾਂ ਹੁੰਦਾ ਨਹੀਂ, ਜੇ ਸ਼ੱਕ ਆ ਗਿਆ ਉਹ ਰਿਸ਼ਤਾ ਨਹੀਂ ਰਹਿੰਦਾ।
ਹੂੰ। ਹੂੰ।
ਅਤੇ ਜੀ ਕਰਦੇ ਕਰਦੇ ਉਸ ਤੋਂ ਬਾਅਦ ਮੇਰੇ ਕੋਲ ਛੋਟੀ ਗੁੜੀਆ ਹੋਈ ਹੈ ਪਾਰਵੀ, ਇਹ ਹੋਈ ਹੈ ਜੀ ਆਪਣੇ ਅਠਾਈ ਫਰਵਰੀ।
ਹੂੰ।
ਅਠਾਈ ਫਰਵਰੀ ਨੂੰ ਜਦੋਂ ਗੁੜੀਆ ਹੋਈ ਹੈ ਤੇ ਚਲੋ ਹਰ ਇੱਕ ਇੱਕ ਸਮਾਜ ਨੇ ਨਾ ਇੱਕ ਡੋਜ਼ ਬਣਾ ਕੇ ਰੱਖੀ ਹੋਈ ਹੈ ਮੁੰਡੇ ਤੇ ਕੁੜੀ ਦੀ, ਤੇ ਮੁੰਡਾ ਹਰ ਇੱਕ ਬੰਦਾ ਕਹਿੰਦਾ ਮੁੰਡਾ ਮੁੰਡਾ ਮੁੰਡਾ, ਇਹ ਇਹ ਸਮਾਜ ਦੀ ਸਿਖਾਇਆ ਹੋਇਆ ਜੀ, ਇਹ ਆਪਣਾ ਕੁਛ ਨਹੀਂ ਹੈਗਾ।
ਹੂੰ। ਹੂੰ। ਹੂੰ।
ਚਲੋ ਜੀ ਮੈਂ ਗੁੜੀਆ ਹੋਈ, ਉਹਦਾ ਨਾਮ ਮੈਂ ਪਾਰਵੀ ਰੱਖਿਆ, ਪਾਰਵੀ ਰੱਖਿਆ ਜੀ। ਉਸ ਤੋਂ ਬਾਅਦ ਅਸਲੀ ਚੈਪਟਰ ਇਹਦਾ ਫਿਰ ਸ਼ੁਰੂ ਹੋਇਆ, ਇਹ ਜ਼ਿਆਦਾ ਫੋਨ 'ਤੇ ਲੱਗੀ ਰਹਿਣਾ, ਮੈਨੂੰ ਇਹਨੇ ਇਗਨੋਰ ਕਰਨਾ। ਜਦੋਂ ਛਿਲੇ 'ਚ ਸੀਗੀ ਤੇ ਮੇਰੀ ਮਾਸੀ ਕਹਿੰਦੀ ਸੀਗੀ ਕਿ ਭਾਈ ਤੂੰ ਕੁੜੀਏ ਫੋਨ ਨਾ ਚਲਾਇਆ ਕਰ, ਨਿਗਾਹ 'ਤੇ ਅਸਰ ਹੁੰਦਾ ਤੇ ਨਾ ਫੋਨ ਚਲਾਇਆ ਕਰ। ਕਹਿੰਦੀ ਮਾਸੀ ਮੈਨੂੰ ਨੀਂਦ ਨਹੀਂ ਆਉਂਦੀ ਹੈਗੀ, ਮੈਂ ਤਾਂ ਫੋਨ ਚਲਾਉਂਦੀ। ਸਾਨੂੰ ਕੀ ਪਤਾ ਇਹ ਮੁੰਡੇ ਨਾਲ ਗੱਲ ਕਰਦੀ, ਸਾਨੂੰ ਤਾਂ ਕੁਛ ਪਤਾ ਹੀ ਨਹੀਂ ਸੀਗਾ।
ਹੂੰ।
ਹੁਣ ਤੁਹਾਡੇ ਹੱਥ 'ਚ ਫੋਨ ਆ, ਤੁਸੀਂ ਜੋ ਮਰਜ਼ੀ ਕਰੀ, ਮੈਨੂੰ ਕੀ ਪਤਾ ਕਿਸੇ ਬਾਰੇ।
ਹੂੰ। ਹੂੰ।
ਚਲੋ ਜੀ ਉਸ ਤੋਂ ਬਾਅਦ ਕਰਦੇ ਕਰਦੇ ਫੇਰ ਆਏ ਜੀ ਜੂਨ 'ਚ। ਜੂਨ 'ਚ ਮੈਨੂੰ ਕਹਿਣ ਲੱਗ ਪਈ ਕਿ ਤੁਸੀਂ ਐਂ ਕਰੋ, ਤੁਸੀਂ ਨਾ ਘੁੰਮੇ ਆਓ ਆਪਣੇ ਫਰੈਂਡ ਸਰਕਲ ਦੇ ਨਾਲ।
ਹੂੰ।
ਮੈਂ ਕਿਹਾ ਯਾਰ ਮੈਂ ਕੀ ਕਰਨਾ ਘੁੰਮ ਫਿਰ ਕੇ, ਕਿਤੇ ਨਹੀਂ ਕੁਛ ਨਹੀਂ ਹੁੰਦਾ, ਆਪਾਂ ਜਿੱਥੇ ਵੀ ਜਾਵਾਂ ਇਕੱਠੇ ਜਾਵਾਂਗੇ। ਕਹਿੰਦੇ ਨਹੀਂ ਤੁਸੀਂ ਘੁੰਮਿਆ, ਤੁਹਾਨੂੰ ਵੀ ਫ੍ਰੀ ਹੋਣਾ ਚਾਹੀਦਾ, ਮਤਲਬ ਇੱਕ ਤੁਹਾਨੂੰ ਵੀ ਥੋੜ੍ਹੀ ਬਹੁਤੀ ਆਜ਼ਾਦੀ ਮਿਲਣੀ ਚਾਹੀਦੀ ਹੈ।
ਅੱਛਾ।
ਤੁਸੀਂ ਇੱਕ ਮਤਲਬ ਕਿ ਇੰਨੀ ਜ਼ਿੰਮੇਵਾਰੀਆਂ ਨਿਭਾ ਰਹੇ ਆ, ਇੰਨਾ ਕੁਛ ਸਾਰੇ ਪਰਿਵਾਰ ਨੂੰ ਤੁਸੀਂ ਮਤਲਬ ਕੇਅਰ ਵੀ ਕਰਦੇ ਹੋ, ਸਾਰਾ ਕੁਝ ਕਰ ਰਹੇ ਹੋ, ਤੁਹਾਨੂੰ ਥੋੜ੍ਹਾ ਫ੍ਰੀ ਚਾਹੀਦਾ ਕਿ ਥੋੜ੍ਹਾ ਮਾਇੰਡ ਰਿਲੈਕਸ, ਆਪਣੇ ਆਪ ਨੂੰ ਰਿਲੈਕਸ ਦਿਓ। ਮੈਂ ਕਿਹਾ ਚੱਲ ਠੀਕ ਹੈ, ਮੈਨੂੰ ਵੀ ਹੋ ਗਿਆ। ਮੇਰਾ ਪਹਿਲਾ ਟ੍ਰਿਪ ਸੀਗਾ ਦੋ ਹਜ਼ਾਰ ਚੌਵੀ ਦਾ, ਅਸੀਂ ਜੀ ਮਨਸੂਰੀ ਗਏ, ਦੇਹਰਾਦੂਨ ਗਏ, ਟਹਿਰੀ ਡੈਮ ਦੇਖਿਆ, ਬਹੁਤ ਕੁਛ ਮਤਲਬ ਘੁੰਮੇ ਫਿਰੇ। ਤਿੰਨ ਦੋ ਤਿੰਨ ਦਿਨ ਦਾ ਪ੍ਰੋਗਰਾਮ ਸੀਗਾ ਸਾਡਾ। ਉੱਥੋਂ ਆਇਆ ਜੀ, ਉੱਥੋਂ ਆਉਣ ਤੋਂ ਬਾਅਦ ਮੈਨੂੰ ਕਹਿੰਦੀ ਸਾਨੂੰ ਵੀ ਘੁਮਾ ਕੇ ਲੈ ਕੇ ਆਓ। ਫਿਰ ਮੈਂ ਜੀ ਖੰਨੇ ਪਲੇ ਜ਼ੋਨ ਬੱਚਿਆਂ ਦਾ ਬਣਿਆ ਹੋਇਆ, ਉੱਥੇ ਘੁਮਾ ਲਿਆ ਆ। ਉੱਥੇ ਘੁਮਾ ਕੇ ਥੋੜ੍ਹੇ ਦਿਨ ਬਾਅਦ ਮੈਨੂੰ ਕਹਿਣ ਲੱਗ ਪਏ ਜੀ ਕਿ ਤੁਸੀਂ ਮੈਨੂੰ ਮਨਾਲੀ ਜਾਣਾ ਆਪਾਂ।
ਮੈਂ ਕਿਹਾ ਮੇਰੇ ਕੋਲ ਪੈਸੇ ਨਹੀਂ ਹੈਗੇ। ਮੈਂ ਸਾਫ਼ ਜਵਾਬ ਦਿੱਤਾ ਕਿ ਚੱਲ ਯਾਰ ਕਾਹਨੂੰ ਹੁਣ ਇੰਨਾ ਖਰਚਾ ਤਾਂ ਹੋ ਗਿਆ ਪਹਿਲੇ।
ਹੂੰ ਹੂੰ ਹੂੰ
ਕਹਿੰਦੀ ਮਨਾਲੀ ਜਾਣਾ। ਮੈਂ ਕਿਹਾ ਕੋਈ ਨਾ ਯਾਰ ਮਨਾਲੀ ਜਾਣਾ, ਮੈਂ ਕਿਹਾ ਮੇਰੇ ਕੋਲ ਪੈਸੇ ਤਾਂ ਹੈ ਨਹੀਂ ਇੰਨੇ। ਚਲੋ ਕਹਿੰਦੀ ਨਹੀਂ ਨਹੀਂ ਜਾਣਾ ਤਾਂ ਮੈਂ ਜਾਣਾ ਹੀ ਜਾਣਾ। ਮੈਂ ਕਿਹਾ ਚੱਲ ਕੋਈ ਨਾ ਯਾਰ, ਪਹਿਲੀ ਵਾਰ ਮਿੱਸੀ ਨੇ ਕਿਹਾ ਕਿਤੇ ਨਹੀਂ ਯਾਰ, ਪੈਸਾ ਪਰਿਵਾਰ ਵਾਸਤੇ ਹੀ ਬੰਦਾ ਕਮਾਉਂਦਾ ਹੈ।
ਬਿਲਕੁਲ।
ਤੇ ਮੈਂ ਮੰਮਾ ਪਾਪਾ ਨੂੰ ਕਿਹਾ, ਮੈਂ ਕਿਹਾ ਪਾਪਾ ਕੀ ਭਾਈ ਮਨਾਲੀ ਜਾਣ ਨੂੰ ਕਹਿ ਰਹੀ ਹੈ।
ਹੂੰ
ਤੇ ਪਾਪਾ ਕਹਿੰਦੇ ਯਾਰ ਹੁਣ ਕੀ ਕਰਨਾ, ਉਹ ਵੀ ਚਲੋ ਉਹਨਾਂ ਦੀ ਵੀ ਪ੍ਰੋਬਲਮ ਤੁਹਾਨੂੰ ਪਤਾ ਹੀ ਹੈ ਜੋ ਮੈਂ ਦੱਸੀ ਪਹਿਲਾਂ ਗੱਲ। ਉਹ ਕਹਿੰਦੇ ਚੱਲ ਦੇਖ ਲੈ ਯਾਰ, ਜਿਵੇਂ ਤੈਨੂੰ ਠੀਕ ਲੱਗਦਾ ਤੂੰ ਦੇਖ ਲੈ ਆਪਣਾ, ਮੈਂ ਕੀ ਤੈਨੂੰ ਕਹਿਣਾ। ਮੈਂ ਚਲੋ ਕੋਈ ਨਾ ਜੀ। ਫਿਰ ਅਸੀਂ ਮਨਾਲੀ ਵੀ ਘੁੰਮ ਫਿਰ ਕੇ ਆਏ ਹਾਂ।
ਹੂੰ
ਮਨਾਲੀ ਘੁੰਮ ਫਿਰ ਕੇ ਆਏ ਹਾਂ। ਉਸ ਤੋਂ ਮਨਾਲੀ ਜਾਣ ਤੋਂ ਪਹਿਲਾਂ ਜੂਨ ਦੇ ਵਿੱਚ ਮੇਰੇ ਕੋਲ ਇੱਕ ਨੰਬਰ 'ਤੇ ਫੋਨ ਆਉਂਦਾ, WhatsApp calling.
ਹੂੰ
ਮੈਂ ਇਹ ਗੱਲ ਦੱਸ ਰਿਹਾ, WhatsApp calling 'ਤੇ ਫੋਨ ਆਉਂਦਾ ਮੈਨੂੰ ਉਸ ਮੁੰਡੇ ਦਾ।
ਅੱਛਾ।
ਉਹ ਕਹਿੰਦਾ ਮੈਨੂੰ, ਕਹਿੰਦਾ ਭਾਜੀ ਸਤਿ ਸ਼੍ਰੀ ਅਕਾਲ ਜੀ। ਮੈਂ ਕਿਹਾ ਹਾਂਜੀ ਸਤਿ ਸ਼੍ਰੀ ਅਕਾਲ।
ਹੂੰ।
ਕਹਿੰਦਾ ਭਾਜੀ ਤੁਹਾਡੇ ਨਾਲ ਇੱਕ ਕੰਮ ਆ।
ਹੂੰ
ਮੈਂ ਕਿਹਾ ਬੋਲੋ। ਤੇ ਕਹਿੰਦਾ ਤੁਸੀਂ ਅ, ਮੇਰੀ ਮਾਮੀ ਬਿਮਾਰ ਰਹਿੰਦੀ ਹੈ, ਮਾਮੀ ਬਿਮਾਰ ਰਹਿੰਦੀ ਹੈ ਮੇਰੀ, ਤੁਸੀਂ ਨਾ ਉਹਦੀ ਰੇਕੀ ਕਰ ਦਿਆ ਕਰੋ, ਕਿਉਂਕਿ ਅਸੀਂ ਰੇਕੀ ਨਾਲ ਇਲਾਜ ਵੀ ਕਰਦੇ ਹਾਂ, ਪਰ ਇਹਨੂੰ ਬਹੁਤਾ ਹਾਈਲਾਈਟ ਨਾ ਕਰੋ ਕਿਉਂਕਿ ਮੈਂ ਇਸ ਅ, ਕਿੰਤੂ ਪਰੰਤੂ 'ਚ ਨਹੀਂ ਆਉਣਾ। ਜੋ ਕੰਮ ਹੈਗਾ, ਜੋ ਮੇਨ ਮੁੱਦਾ ਮੈਂ ਉਹੀ ਰੱਖਦਾ, ਕਿਉਂਕਿ ਜਿਹਦੇ ਨਾਲ ਮੈਂ ਇਹ ਗੱਲ ਤਾਂ ਦੱਸੀ ਹੈ ਕਿਉਂਕਿ ਜਿਸ ਢੰਗ ਦੇ ਨਾਲ ਮੁੰਡਾ ਮੇਰੇ ਨਾਲ ਜੁੜਿਆ ਸੀਗਾ WhatsApp calling ਤੇ।
ਹੂੰ ਹੂੰ
ਮੈਂ ਕਿਹਾ ਕੋਈ ਨਾ ਵੀਰੇ ਰੇਕੀ ਕਰਾ ਲਿਆ ਕਰ, ਹੋ ਜੂ ਗੱਲ। ਤੇ ਕਹਿੰਦਾ ਕੋਈ ਗੱਲ ਨਹੀਂ। ਉਹ ਇਹ ਮਨਾਲੀ ਤੋਂ ਪਹਿਲਾਂ ਦੀ ਗੱਲ ਕਰ ਰਹੇ ਹਾਂ।
ਹੂੰ ਹੂੰ
ਤੇ ਫਿਰ ਕਹਿੰਦੀ, ਮੈਂ ਕਿਹਾ ਵੀ ਤੇਰੇ ਪਿੰਡ ਦਾ ਮੁੰਡਾ? ਕਹਿੰਦੀ ਹਾਂ ਮੇਰਾ ਵੀਰੇ ਦਾ ਫੋਨ ਹੈ। ਉਹਨੂੰ ਮੁੰਡੇ ਨੂੰ ਭਾਈ ਕਹਿੰਦੀ ਤੀ ਆਪਣਾ।
ਅੱਛਾ।
ਮੁੰਡਾ ਕਹਿੰਦਾ ਮੈਂ ਤੇ ਨਾਨਕਿਆਂ ਤੋਂ ਬੋਲਦਾ।
ਹਾਂ ਹਾਂ।
ਮੈਨੂੰ ਵੀ ਇਹ ਸੀ, ਮੈਂ ਕਿਹਾ ਚੱਲ ਯਾਰ ਭਾਈ ਭੈਣ ਆ, ਮੈਂ ਕੀ ਕਹਿਣਾ। ਮੈਂ ਕਿਹਾ ਚਲੋ ਜਦੋਂ ਗੱਲਬਾਤ ਕਰੀ ਜੀ ਇਹਨਾਂ ਨਾਲ, ਤੇ ਮੁੰਡੇ ਦਾ ਡੇਲੀ ਫੋਨ ਆਉਂਦਾ ਰੇਕੀ ਵਾਸਤੇ ਆਉਣ ਲੱਗ ਪਿਆ। ਮੈਂ ਕਿਹਾ ਠੀਕ ਹੈ ਜੀ। ਉਸ ਤੋਂ ਬਾਅਦ ਜੀ ਕਰਦੇ ਕਰਦੇ ਜੀ ਅਸੀਂ ਮਨਾਲੀ ਗਏ, ਸਾਨੂੰ ਕੋਈ ਸ਼ੱਕ ਨਹੀਂ ਹੋਇਆ।
ਹੂੰ
ਮਨਾਲੀ ਅ, ਮਣੀਕਰਨ ਗਏ, ਘੁੰਮੇ ਆ ਫਿਰੇ ਆ, ਅ, ਰੋਹਤਾਂਗ ਵੀ ਜਾ ਕੇ ਆਏ ਆ। ਇੱਕ ਅ, ਕਹਿ ਕੇ ਅਸੀਂ ਦੋ ਤਿੰਨ ਦਿਨ, ਤਿੰਨ ਤੋਂ ਚਾਰ ਦਿਨ ਕਿਹਾ ਸੀਗਾ, ਸਾਡਾ ਹਫਤਾ ਲੱਗ ਗਿਆ। ਇਸ ਹਫਤੇ ਦੇ ਵਿੱਚ ਮੇਰਾ ਅੱਸੀ ਹਜ਼ਾਰ ਰੁਪਏ ਲੱਗ ਗਿਆ, ਜਿਹਦੇ 'ਚ ਅਸੀਂ ਖੁੱਲ੍ਹ ਕੇ ਖਾਧਾ ਪੀਤਾ, ਡਰਿੰਕ ਵਗੈਰਾ ਵੀ ਚਲੋ ਕਰਦੇ ਸੀਗੇ, ਚਲੋ ਮੈਂ ਹੀ ਕਰਦਾ ਸੀਗਾ, ਮੇਰੇ ਨਾਲ ਮੇਰੇ ਸਾਲੇ ਵੀ ਨਾਲ ਗਏ ਤੇ ਉਹਨਾਂ ਉਹਨਾਂ ਖਾਣਾ ਮਤਲਬ ਕਿ ਪੂਰਾ ਇੰਜੋਏ ਕਰਿਆ।
ਹੂੰ ਹੂੰ
ਮੁੜ ਕੇ ਸਾਡੀ ਗੱਡੀ ਜੀ ਜਦੋਂ ਅਸੀਂ ਵਾਪਸ ਆਉਣ ਲੱਗ ਪਏ, ਗੱਡੀ ਮੇਰੀ ਰਾਤ ਨੂੰ ਇੱਕ ਵੱਜ ਕੇ ਅੱਠ ਤੋਂ ਦਸ ਮਿੰਟ 'ਚ ਗੱਡੀ ਬੰਦ ਹੋ ਗਈ ਸੀ, ਵੈਨਿਊ ਗੱਡੀ।
ਹੂੰ
ਉਹ ਸਾਰੀ ਰਾਤ ਅਸੀਂ ਸੜਕ ਦੇ ਕਿਨਾਰੇ ਬਹਿ ਕੇ ਕੱਟੀ ਆ।
ਹੂੰ
ਐਂ ਸੀਗਾ ਮੈਨੂੰ ਕਿ ਬਸ ਅਗਲੇ ਦਿਨ ਐਂ ਸੀਗਾ ਕਿ ਸ਼ੋਰੂਮ ਖੁੱਲੇ ਮੈਂ ਗੱਡੀ ਸਕਾਰਪੀਓ ਕਢਾ ਕੇ ਲੈ ਕੇ ਜਾਣੀ ਆ, ਇੰਨਾ ਕਿ ਮੈਂ ਤੰਗ ਆ ਗਿਆ ਸੀਗਾ ਉਸ ਰਾਤ।
ਹੂੰ
ਚਲੋ ਇਹ ਗੱਡੀ ਮੈਂ ਠੀਕ ਕਰਾਈ, ਘਰੇ ਪਹੁੰਚਿਆ। ਘਰੇ ਪਹੁੰਚ ਕੇ ਮੰਮਾ ਪਾਪਾ ਬੜੇ ਖੁਸ਼ ਹੋਏ, ਕਹਿੰਦੇ ਚੱਲ ਠੀਕ ਆ ਤੁਸੀਂ ਸਹੀ ਸਲਾਮਤ ਆ ਗਏ, ਕਿਉਂਕਿ ਉਸ ਟਾਈਮ ਵਿਵਾਦ ਵੀ ਬੜੇ ਚੱਲਦੇ ਸੀ ਪੰਜਾਬ ਤੇ ਹਿਮਾਚਲ ਦੇ, ਇਹਨਾਂ ਨੂੰ ਹਰ ਇੱਕ ਨੂੰ ਡਰ ਹੁੰਦਾ।
ਹੂੰ ਹੂੰ ਹੂੰ
ਮੈਨੂੰ ਵੀ ਸੀਗਾ ਕਿ ਮੇਰੀ ਫੈਮਿਲੀ ਨਾਲ ਹੈ, ਕਿਉਂਕਿ ਮੈਨੂੰ ਪਤਾ ਕਿ ਅਸੀਂ ਸੀਨ ਕੀ ਕੀ ਦੇਖੇ ਉਸ ਟਾਈਮ ਦੇ ਵਿੱਚ।
ਹੂੰ ਹੂੰ
ਉਸ ਤੋਂ ਬਾਅਦ ਜੀ ਕਰਦੇ ਕਰਦੇ ਕੀ ਹੋਇਆ, ਜਦੋਂ ਮਨਾਲੀ ਤੋਂ ਅਸੀਂ ਆਏ ਥੋੜੇ ਥੋੜੇ ਦਿਨਾਂ ਬਾਅਦ, ਮਤਲਬ ਕਿ ਤੁਸੀਂ ਕਹਿ ਲਓ ਕਿ ਤਿੰਨ ਚਾਰ ਦਿਨ ਬਾਅਦ ਇਹਨੇ ਮੈਨੂੰ ਇਗਨੋਰ ਕਰਨਾ ਸਟਾਰਟ ਕਰਤਾ। ਮਤਲਬ ਇਹਨੇ ਮੈਨੂੰ ਬੁਲਾਉਣਾ ਨਹੀਂ, ਜਦ ਇਹਦੇ ਕੋਲ ਮੈਂ ਬਹਿਣਾ ਇਹਨੇ ਨੱਕ ਬੁੱਲ ਜੇ ਮਾਰੀ ਜਾਣੇ ਹਨਾ, ਤੇ ਇਗਨੋਰ ਸਟਾਰਟ ਕਰਤਾ। ਤੇ ਮੈਂ ਜਦੋਂ ਇਗਨੋਰੈਂਸ ਮੈਨੂੰ ਆਉਣ ਦਿਖਾਉਣ ਲੱਗ ਪਈ, ਫਿਰ ਮੈਂ ਡਰਿੰਕ ਤੇ ਹੋ ਗਿਆ ਥੋੜਾ ਜਿਹਾ।
ਅੱਛਾ।
ਦਾਰੂ ਤੇ ਹੋ ਗਿਆ ਕਿ ਯਾਰ ਮੈਂ ਕਿਹਦੇ ਲਈ ਕਰ ਰਿਹਾ।
ਹੂੰ ਹੂੰ
ਬੰਦਾ ਘਰ ਆਉਂਦਾ ਇੱਕ ਸ਼ਾਂਤੀ ਵਾਸਤੇ, ਇੱਕ ਸੌਣ ਵਾਸਤੇ ਆਉਂਦਾ, ਇੱਕ ਸਕੂਨ ਲਈ ਘਰ ਆਉਂਦਾ।
ਹੂੰ।
ਸਾਰੀ ਦਿਹਾੜੀ ਤਾਂ ਬਾਹਰੇ ਧੱਕੇ ਧੌਲੇ ਖਾਂਦਾ ਜੀ ਉਹ।
ਹੂੰ
ਤੇ ਉਸ ਤੋਂ ਬਾਅਦ ਜੀ ਫਿਰ ਮੈਂ ਡਰਿੰਕ ਤੇ ਲੱਗ ਗਿਆ, ਦਾਰੂ ਪੀਣੀ। ਇਹਨੇ ਫਿਰ ਮੇਰੇ ਨਾਲ ਲੜਾਈ, ਆਨੇ ਬਹਾਨੇ ਕੋਈ ਨਾ ਕੋਈ ਲੜਾਈ ਕਰਨੀ।
ਹੂੰ
ਸਾਡੀ ਸਭ ਤੋਂ ਪਹਿਲੀ ਲੜਾਈ ਮਤਲਬ ਕਿ ਹੋਈ ਸੀਗੀ ਅਗਸਤ 'ਚ, ਆਪਣੇ ਸਾਵਣ ਦੇ ਵਿੱਚ।
ਹੂੰ
ਸਾਵਣ 'ਚ ਮੈਂ ਦਾਰੂ ਨਹੀਂ ਸੀ ਪੀਂਦਾ, ਛੱਡੀ ਹੋਈ ਸੀ ਦਾਰੂ ਪੀਣੀ।
ਹੂੰ
ਤੇ ਮੇਰੇ ਸਾਲੇ ਹੋਣੀ ਆ ਗਏ ਤੇ ਕਹਿੰਦੇ ਆਪਾਂ ਬਾਹਰ ਘੁੰਮਣ ਜਾਣਾ।
ਹੂੰ
ਸਾਲੇ ਹਾਰ ਵੀ ਆਈ। ਮੈਂ ਕਿਹਾ ਮੰਮਾ ਚੱਲ ਅਸੀਂ ਘੁੰਮ ਆਈਏ। ਮੰਮਾ ਕਹਿੰਦੇ ਚੱਲ ਘੁੰਮਿਆ। ਫਿਰ ਮੈਂ ਲੋਕਲ ਬੱਸੀ ਵੀ ਘੁਮਾਤਾ, ਕਦੇ ਅਸੀਂ ਹੰਗਰੀ ਪੁਆਇੰਟ ਚਲੇ ਗਏ, ਕਦੇ ਕੋਈ ਖਾਧਾ ਪੀਤਾ ਹਨਾ।
ਹੂੰ ਹੂੰ ਹੂੰ
ਤੇ ਸਾਲਾ ਕਹਿੰਦਾ ਕਹਿੰਦਾ ਭਾਜੀ ਪੈਗ ਲਾਉਣਾ। ਮੈਂ ਕਿਹਾ ਦੇਖ ਭਾਈ ਸੌਣ ਚੱਲਦੇ, ਮੈਂ ਤਾਂ ਪੈਗ ਲਾਉਣਾ ਨਹੀਂ ਹੈਗਾ।
ਹੂੰ
ਕਹਿੰਦੇ ਦੇਖ ਲਓ ਅਸੀਂ ਇੰਨੇ ਦੇਰ ਬਾਅਦ ਆਏ ਆ, ਕਹਿ ਲਓ ਕੁਛ ਵੀ ਹਨਾ। ਮੈਂ ਕਿਹਾ ਚੱਲ ਐਂ ਕਰੂੰ ਯਾਰ ਬੀਅਰ ਪੀ ਲੈਂਦਾ ਮੈਂ।
ਹੂੰ
ਤੇ ਜੀ ਚਲੋ ਕਹਿੰਦਾ ਬੀਅਰ ਪੀ ਲਈ, ਫਿਰ ਪੈਗ 'ਚ ਕੀ ਰਹਿ ਗਿਆ। ਮੈਂ ਕਿਹਾ ਚੱਲ ਬੀਅਰ ਵੀ ਪੈਗ ਵੀ ਮਿਕਸ ਕਰਕੇ ਪੀ ਲੈਂਦੇ, ਛੱਡ ਤੂੰ।
ਹੂੰ ਹੂੰ ਹੂੰ
ਮੈਂ ਪੈਗ ਪੁੱਗ ਲਾ ਕੇ ਅਸੀਂ ਘਰੇ ਪਹੁੰਚੇ, ਰੋਟੀ ਪਾਣੀ ਮੈਂ ਬਾਹਰੋਂ ਪੈਕ ਕਰਾ ਲਈ ਸੀਗੀ।
ਹੂੰ
ਉਹਦਾ ਕਾਰਨ ਕੀ ਸੀਗਾ, ਮੈਂ ਕਿਹਾ ਇੰਨੇ ਜਣੇ ਹੋ ਗਏ ਹੁਣ ਇਹਦੇ ਤੋਂ ਵਿਚਾਰੀ ਤੋਂ ਕੀ ਰੋਟੀ ਪੱਕਣੀ ਹੈ।
ਹਾਂ।
ਤੇ ਮੈਂ ਰੋਟੀ ਪਾਣੀ ਬਾਹਰੋਂ ਢਾਬੇ ਤੋਂ ਪੈਕ ਕਰਾ ਕੇ ਘਰ ਆ ਗਿਆ। ਘਰੇ ਮੰਮਾ ਉਹਨਾਂ ਨੂੰ ਰੋਟੀ ਪਾਣੀ ਦਿੱਤੀ ਤੇ ਮੈਨੂੰ ਪਾਪਾ ਕਹਿੰਦੇ ਕਿ ਪੁੱਤ ਸਲਾਦ ਨਹੀਂ ਆਇਆ।
ਹੂੰ
ਮੈਂ ਕਿਹਾ ਯਾਰ ਕੋਈ ਨਾ, ਮੈਂ ਕਿਹਾ ਯਾਰ ਸਲਾਦ ਤਾਂ ਤੂੰ ਦੇ ਦੇ, ਜਦ ਰੋਟੀ ਆਪਣੀ ਬਾਹਰੋਂ ਹੀ ਆ ਗਈ ਤੇ ਸਲਾਦ ਤਾਂ ਤੂੰ ਕੱਟ ਹੀ ਸਕਦੀ ਹੈ, ਰੋਟੀ ਪਕਾਉਣ ਦੀ ਟਾਈਮ ਲੱਗਦਾ, ਸਲਾਦ ਕੱਟਣ ਕੀ ਟਾਈਮ ਲੱਗਦਾ।
ਹੂੰ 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 ਹੂੰ
ਇਹ ਮੈਨੂੰ ਕਹਿਣ ਲੱਗ ਪਈ, ਕਹਿੰਦੇ ਤੂੰ ਆਪਣੇ ਮਾਂ-ਬਾਪ ਦੇ ਸਿਖਾਏ ਤੇ ਮੈਨੂੰ ਬੋਲਣ ਲੱਗ ਪਿਆ।
ਅੱਛਾ।
ਪਹਿਲਾ ਪੁਆਇੰਟ ਜਿੱਥੋਂ ਸਾਡੀ ਸਟਾਰਟਿੰਗ ਹੋਈ ਹੈ, ਲੜਾਈ ਸ਼ੁਰੂ ਹੋਈ ਹੈ।
ਹੂੰ ਲੜਾਈ ਸ਼ੁਰੂ ਹੋਈ ਹੋਈ ਤੋਂ। ਹੂੰ
ਮੈਨੂੰ ਗੁੱਸਾ ਚੜਿਆ, ਮੇਰੇ ਡਰਿੰਕ ਕਰੀ ਹੋਈ ਸੀ। ਮੈਂ ਕਿਹਾ ਯਾਰ ਐਸਾ ਕੀ ਹੋ ਗਿਆ, ਮੈਂ ਕਿਹਾ ਤੂੰ ਰੋਟੀ ਬਾਹਰੋਂ ਆ ਗਈ।
ਹੂੰ ਹੂੰ
ਕਹਿੰਦੇ ਤੁਸੀਂ ਉਹਨਾਂ ਦੀ ਸਿਖਾਈਆਂ ਗੱਲਾਂ ਬੋਲਦੇ ਹੋ।
ਹੂੰ
ਇਹ ਗੱਲ ਇਹਨੇ ਬੋਲੀ ਸੀ ਮੈਨੂੰ ਇਹਦੀ ਭਰਜਾਈ ਦੇ ਸਾਹਮਣੇ।
ਅੱਛਾ।
ਮੈਨੂੰ ਜਦੋਂ ਇੰਨਾ ਕੁ ਗੁੱਸਾ ਆਇਆ ਜੀ, ਮੈਂ ਗੁੱਸੇ 'ਚ ਸ਼ੀਸ਼ੇ ਤੇ ਹੱਥ ਮਾਰਿਆ, ਸ਼ੀਸ਼ਾ ਭੰਨਤਾ।
ਹੂੰ ਹੂੰ ਹੂੰ
ਉਹ ਸ਼ਾਇਦ ਨਿਸ਼ਾਨ ਵੀ ਮੇਰੇ ਹੋਊਗਾ ਇੱਧਰ ਉੱਧਰ, ਸ਼ੀਸ਼ਾ ਭੰਨਤਾ ਮੈਂ ਉਹ ਹੱਥ ਮੁੱਕਾ ਮਾਰ ਕੇ।
ਹੂੰ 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 ਹੂੰ
ਤੇ ਸਾਲੇ ਨੂੰ ਚੜਿਆ ਗੁੱਸਾ, ਨੇ ਗੱਡੀ ਕੱਢ ਲਈ।
ਅੱਛਾ।
ਉਹਨੂੰ ਕਿਸੇ ਗੱਲ ਦਾ ਪਤਾ ਨਹੀਂ ਗੱਲ ਕਿਹੜਾ ਮੈਟਰ ਹੋਇਆ, ਪੀਤੀ ਉਹਦੀ ਵੀ ਸੀ, ਪੀਤੀ ਮੇਰੀ ਵੀ ਸੀਗੀ।
ਹੂੰ ਹੂੰ
ਉਹਨੂੰ ਮੈਟਰ ਨਹੀਂ ਸੀ ਪਤਾ, ਉਹਨੇ ਗੱਡੀ ਕੱਢ ਲਈ। ਜਦ ਕਿ ਮੇਰੀ ਸਾਲੇ ਇੱਕ ਸਾਲਾ ਤੇ ਸਾਲੇ ਹਾਰ ਕਹਿ ਰਹੀ ਸੀ, ਕਹਿੰਦੀ ਗੜਬੜ ਕੁਛ ਹੋਰ ਹੈ, ਐ ਨਹੀਂ ਕੋਈ ਗੱਲ ਹੈਗੀ ਕਿ ਭਾਜੀ ਮਤਲਬ ਕਿ ਇੰਨਾ ਗੁੱਸਾ ਇੱਕਦਮ ਚ ਇੱਕ ਸਲਾਦ ਦੇ ਨਾਲ ਤੋਂ ਗੁੱਸਾ ਹੋਣਾ ਇਹ ਨੋਰਮਲ ਨਹੀਂ ਹੈਗਾ, ਗੱਲ ਕੁਛ ਹੋਰ ਹੈ।
ਹੂੰ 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 ਹੂੰ
ਤੇ ਇਹਨਾਂ ਨਾਲ ਗੇਮ ਖੇਡੀ ਜਾ ਰਹੀ। ਚਲੋ ਇਹ ਗੱਲ ਹੋਈ, ਚਲੋ ਦੋ ਤਿੰਨ ਦਿਨ ਮਗਰੋਂ ਸਾਡਾ ਸੁਲਾਹ ਹੋ ਗਈ। ਮੈਂ ਕਿਹਾ ਚੱਲ ਛੱਡ ਯਾਰ, ਮੇਰੇ ਤੋਂ ਵੀ ਖਾਧੀ ਪੀਤੀ 'ਚ ਬੋਲੇਗਾ, ਤੂੰ ਵੀ ਮੈਨੂੰ ਇੱਕ ਨਾ ਬੋਲੀ, ਮੈਨੂੰ ਵੀ ਥੋੜ੍ਹਾ ਪਿੰਚ ਹੋਈ ਗੱਲ, ਕਿਉਂਕਿ ਜਦੋਂ ਬੰਦਾ ਡਰਿੰਕ ਕਰਦਾ ਤੁਸੀਂ ਉਹਨੂੰ ਕੋਈ ਤੂੰ ਵੀ ਕਹਿ ਦੋ, ਤੂੰ ਕੋਈ ਚੁੰਮੀ ਵੀ ਗੱਲ ਕਰ ਦੋ, ਉਹਨੇ ਹਾਈਪਰ ਹੋ ਜਾਣਾ।
ਹੂੰ ਹੂੰ
ਤੇ ਮੈਂ ਕਿਹਾ ਚੱਲ ਕੋਈ ਨਾ ਛੱਡ, ਅਸੀਂ ਦੋ ਤਿੰਨ ਵਾਰ ਐਨ ਠੀਕ ਹੋ ਗਏ। ਉਸ ਤੋਂ ਬਾਅਦ ਕੀ ਹੋਇਆ ਜੀ, ਟਾਈਮ ਬੀਤ ਗਿਆ, ਟਾਈਮ ਬੀਤ ਗਿਆ, ਇਹਨੇ ਮੈਨੂੰ ਇਗਨੋਰੈਂਸ, ਮੈਨੂੰ ਅੰਨੇ ਬਹਾਨੇ ਨਾਲ ਕਦੇ ਕੁਛ ਕਦੇ ਕੁਛ, ਮੈਂ ਤਾਂ ਕਿ ਲੜਾਈ ਦੇ ਬਹਾਨੇ ਲੱਭਦੀ ਰਹੀ, ਪਰ ਮੈਂ ਘਰ ਬਚਾਉਂਦਾ ਰਿਹਾ ਹਮੇਸ਼ਾ।
ਹੂੰ
ਫਿਰ ਜੀ ਉਸ ਤੋਂ ਬਾਅਦ ਆਈ ਸਤੰਬਰ, ਸਤੰਬਰ ਤੋਂ ਬਾਅਦ ਆਈ ਅਕਤੂਬਰ। ਅਕਤੂਬਰ ਦੇ ਵਿੱਚ ਦਸ ਅਕਤੂਬਰ ਨੂੰ ਮੇਰੇ ਸਾਲੇ ਦੇ ਮੁੰਡੇ ਦਾ ਜਨਮ ਦਿਨ ਸੀ ਸੀਗਾ, ਇੱਕ ਸਾਲ ਦਾ ਉਦਣ ਹੋਇਆ ਸੀ ਉਹ ਜਨਮ ਦਿਨ ਸੀ।
ਹੂੰ ਹੂੰ
ਤੇ ਉਹ ਕਹਿੰਦੀ ਮੈਂ ਤਾਂ ਆਪਣੇ ਭਾਈ ਦੇ ਘਰ ਜਾਣਾ, ਜਿਸ ਦੋਰਾਹੇ ਕੋਲ ਪਿੰਡ ਆ।
ਹੂੰ
ਤੇ ਮੈਂ ਕਿਹਾ ਕੋਈ ਨਾ, ਮੈਂ ਕਿਹਾ ਯਾਰ ਇਕੱਠੇ ਚੱਲਾਂਗੇ ਆਪਾਂ।
ਹੂੰ
ਕਹਿੰਦੀ ਨਹੀਂ, ਕਹਿੰਦੀ ਮੈਂ ਇੱਕ ਦਿਨ ਪਹਿਲਾਂ ਜਾਣਾ, ਮੈਂ ਭੂਆ ਆ ਉਹਦੀ। ਮੈਂ ਕਿਹਾ ਤੂੰ ਭੂਆ ਤਾਂ ਹੈਗੀ ਆ, ਪਿੱਛੇ ਪਰਿਵਾਰ ਤਾਂ ਦੇਖ, ਆਪਣਾ ਵੀ ਪਰਿਵਾਰ ਹੈ।
ਤੇ ਕਹਿੰਦੀ ਨਹੀਂ ਮੈਂ ਜਾਣਾ। ਤਾਂ ਮੈਂ ਕਿਹਾ ਚੱਲ ਯਾਰ ਛੱਡ, ਮੈਂ ਕਿਹਾ ਕੋਈ ਗੱਲ ਨਹੀਂ, ਮੈਂ ਕਿਹਾ ਉਹ ਕਹਿੰਦੀ ਆ ਜਾਂਦੀ ਜਾਵੇ ਯਾਰ, ਕੋਈ ਗੱਲ ਨਹੀਂ। ਮੈਂ ਜੀ ਇਹਨੂੰ ਬੱਸ ਚੜਾਤਾ, ਮੈਂ ਜ਼ਿੰਦਗੀ 'ਚ ਪਹਿਲੀ ਵਾਰ ਇਹਨੂੰ ਬੱਸ 'ਚ ਬਿਠਾਇਆ ਹੋਣਾ ਸ਼ਾਇਦ, ਤੇ ਮੈਂ ਤੋਰਤਾ। ਤੇ ਅਗਲੇ ਦਿਨ ਫਿਰ ਉਸ ਦਿਨ ਰਾਤ ਨੂੰ ਉਹਨੂੰ ਜੀ ਮੈਂ ਨੌ ਸਾਢੇ ਨੌ ਵਜੇ ਕਾਲ ਕਰੀ, ਇਹ ਤਾਂ ਫੋਨ ਵੇਟਿੰਗ ਤੇ ਆ ਰਿਹਾ ਸੀਗਾ।
ਅੱਛਾ।
ਤਕਰੀਬਨ ਤਕਰੀਬਨ ਤਿੰਨ ਚਾਰ ਵਾਰ ਕਾਲ ਕਰੀ ਆ, ਕਾਫੀ ਵਾਰ ਵੇਟਿੰਗ ਤੇ ਹੀ ਫੋਨ ਇਹਦਾ ਆਇਆ ਸੀਗਾ। ਫਿਰ ਮੈਂ ਉਹਨੇ ਸਾਲੇ ਨੂੰ ਫੋਨ ਕਰਿਆ, ਮੈਂ ਕਿਹਾ ਯਾਰ ਆਹ ਫੋਨ ਨਹੀਂ ਚੱਕਦੀ, ਦੇਖੀ ਕਿੱਧਰ ਆ। ਮੈਂ ਤਾਂ ਕੁਛ ਨਹੀਂ ਦੱਸਿਆ ਉਹਨੂੰ ਕੋਈ ਵੇਟਿੰਗ ਤੇ ਆ ਰਿਹਾ ਕੁਛ ਵੀ। ਕਹਿੰਦੇ ਜੀ ਉਹ ਤਾਂ ਤੁਹਾਡੇ ਨਾਲ ਗੱਲ ਕਰ ਰਹੀ ਆ। ਉਹ ਮੈਂ ਕਿਹਾ ਯਾਰ ਜੇ ਉਹ ਮੇਰੇ ਨਾਲ ਗੱਲ ਕਰੇ ਮੈਂ ਤੇਰੇ ਨਾਲ ਗੱਲ ਕਿਉਂ ਕਰਾਂ?
ਹੂੰ।
ਕਹਿੰਦੀ ਉਹ ਤਾਂ ਜੀ ਕੋਠੇ ਤੇ ਕੱਦ ਹੀ ਲੱਗੀ ਹੈ, ਘੰਟਾ ਡੇਢ ਘੰਟਾ ਹੋ ਗਿਆ ਉਹ ਫੋਨ ਤੇ ਲੱਗੀ ਹੋਈ ਆ।
ਅੱਛਾ।
ਮੈਂ ਵੀ ਸ਼ੌਕ ਹੋ ਗਿਆ ਇੱਕ ਵਾਰ ਤਾਂ, ਮੈਂ ਕਿਹਾ ਯਾਰ ਕੀ ਗੱਲ ਹੋ ਗਈ। ਤੇ ਉਹ ਜਿਹੜਾ ਮੁੰਡਾ ਮੈਨੂੰ ਫੋਨ ਕਰਦਾ ਹੁੰਦਾ ਸੀਗਾ ਸਤੰਬਰ ਦੇ ਵਿੱਚ ਕਿ ਭਾਜੀ ਮੈਂ ਨਾ ਗੱਡੀ ਦਾ ਕੰਮ ਕਰਾਉਣ ਆਉਣਾ, ਉਹ ਗੱਡੀ ਚਲਾਉਂਦਾ ਸੀਗਾ ਦੁੱਧ ਵਾਲੀ।
ਠੀਕ ਹੈ।
ਮੈਂ ਕਲੀਅਰ ਹੀ ਬੋਲਦਾ ਕਿਉਂਕਿ ਮੇਰੇ ਕੋਲ ਹੋਰ ਵੀ ਕਈ Interview ਹੋਈ, ਕਈ ਵਾਰ ਹਰ ਇੱਕ ਦਾ ਆਪਣਾ ਆਪਣਾ ਟਾਈਮ ਹੁੰਦਾ, ਇੱਕ ਨਹੀਂ ਕਈ ਗੱਲ ਕਲੀਅਰ ਹੁੰਦੀ ਹੁਣ, ਕਿਉਂਕਿ ਗੱਲਾਂ ਹੁਣ ਕਲੀਅਰ ਮੇਰੇ ਕੋਲ ਬਹੁਤ ਹੈ।
ਹੂੰ ਹੂੰ ਕਿਉਂਕਿ ਤੁਹਾਡੀਆਂ ਜਿਹੜੀਆਂ ਵੀਡੀਓਜ਼ ਨੇ ਉਹਨਾਂ ਤੇ ਵੀ ਕਮੈਂਟ ਬਹੁਤ ਆ ਰਹੇ ਨੇ, ਅਸੀਂ ਦੇਖਿਆ ਕਹਿੰਦੇ ਮੁੰਡਾ ਫੇਮ ਭਾਲਦਾ ਤਾਂ ਕਰਕੇ ਕੁੜੀ ਬਦਨਾਮ ਕਰ ਰਿਹਾ, ਖਾਸਾ ਕੁਝ ਕਮੈਂਟਾਂ ਦੇ ਵਿੱਚ ਲਿਖਿਆ ਹੋਇਆ ਨਜ਼ਰ ਆਉਂਦਾ।
ਵੀਰੇ ਅਸਲ 'ਚ ਪਤਾ ਕੀ ਗੱਲ ਹੈ, ਇਹ ਜਿਸ ਤਨ ਬਿੱਤੇ ਉਹੀ ਪਤਾ। ਰਹੀ ਗੱਲ ਫੇਮ ਦੀ, ਫੇਮ ਫੋਮ ਦੀ ਤਾਂ ਮੈਨੂੰ ਨਾ ਭੁੱਖ ਹੈ ਨਾ ਮੈਨੂੰ ਲੋੜ ਹੈ, ਕਿਉਂਕਿ ਮਾਲਕ ਦੇ ਦਿੱਤਾ ਪਹਿਲੇ ਬਹੁਤ ਕੁਛ ਆ, ਮੈਂ ਤਾਂ ਉਹੀ ਸਾਂਭ ਜਾਵੇ, ਮੈਂ ਹੋਰ ਕੀ ਕਹਿ ਦਵਾਂ। ਤੇ ਜੀ ਚਲੋ ਮੁੰਡੇ ਦਾ ਫੋਨ ਆਉਂਦਾ, ਕਹਿੰਦਾ ਵੀਰੇ ਮੈਂ ਨਾ ਗੱਡੀ ਚਲਾਉਂਦਾ ਹੁੰਦਾ, ਇੱਕ ਦੁੱਧ ਦਾ ਕੰਮ ਹੈ ਮੇਰਾ, ਸੁਪਰ ਦੁੱਧ ਦੀ ਗੱਡੀ ਚਲਾਉਂਦਾ ਤਾ ਜੀ ਉਹ।
ਠੀਕ ਹੈ।
ਮਾਲਪੁਰ ਜਿਹੜਾ ਸਿੰਘੇ ਦਾ ਪਿੰਡ ਹੈ, ਸੁਣ ਮਾਲਪੁਰ ਵਾਰੀ ਹੈ, ਉਹ ਉੱਥੇ ਪਿੰਡ 'ਚ ਸੁਪਰ ਦੀ ਗੱਡੀ ਚਲਾਉਂਦਾ ਤਾ।
ਹੂੰ
ਤੇ ਜੀ ਇਹ ਤਾਂ ਮੇਰੇ ਕੋਲ ਫੋਨ ਆਉਂਦਾ ਤੇ ਕਹਿੰਦਾ ਜੀ ਗੱਡੀ ਦਾ ਕੰਮ ਕਰਾਉਣਾ, ਧੁੰਦ ਦਾ ਟਾਈਮ ਹੋ ਗਿਆ ਤੇ ਗੱਡੀ ਨੂੰ ਪੀਲੀਆਂ ਲਾਈਟਾਂ ਲਵਾਉਣੀਆਂ।
ਠੀਕ ਹੈ।
ਉਹ ਮੈਂ ਕਿਹਾ ਯਾਰ ਪੀਲੀਆਂ ਲਾਈਟਾਂ ਲਾਉਣੇ ਕਾਰੋਬਾਰ ਜਾ, ਲੁਧਿਆਣੇ ਸਾਈਡ ਚਲੇ ਜਾ, ਗੋਬਿੰਦਗੜ੍ਹ ਚਲੇ ਜਾ।
ਹੂੰ ਹੂੰ
ਮੈਂ ਕਿਹਾ ਤੂੰ ਗੱਡੀ ਚਲਾਉਣ ਡਰਾਈਵਰ ਬੰਦਾ, ਮੈਂ ਯਾਰ ਤੂੰ ਮੈਨੂੰ ਫੋਨ ਕਰਕੇ ਪੁੱਛ ਰਿਹਾ। ਮੈਂ ਕਿਹਾ ਤੈਨੂੰ ਐਡਰੈਸ ਦੇਤਾ, ਇੱਕ ਮੇਰਾ ਯਾਰ ਦੋਸਤ ਹੈ ਵਿੱਕੀ ਆ ਮੁੰਡਾ ਬਡਾਲੀ ਦਾ, ਮੈਂ ਕਿਹਾ ਤੂੰ ਉਹਦੇ ਕੋਲ ਚਲੇ ਜਾ। ਤੇ ਕਹਿੰਦਾ ਕੋਈ ਨਾ ਜੀ ਠੀਕ ਹੈ। ਤੇ ਇਹਨੇ ਫਿਰ ਇਹਨੂੰ ਫੋਨ ਕਰਿਆ ਕਿ ਭਾਜੀ ਨੂੰ ਕਹਿ ਦੋ ਕਿ ਮੇਰੇ ਨਾਲ ਗੱਡੀ ਦਾ ਕੰਮ ਕਰਾ ਦੇਵੇ। ਉਹ ਯਾਰ ਗੱਡੀ ਤਾਂ ਤੂੰ ਚਲਾਉਣਾ, ਕੰਮ ਮੈਂ ਕੀ ਕਰੂੰਗਾ, ਤੇਰੀ ਗੱਡੀ ਹੈ, ਤੈਨੂੰ ਦਸ ਬਾਰਾਂ ਸਾਲ ਹੋ ਗਏ, ਪੰਜ ਸਾਲ ਹੋ ਗਏ, ਮੈਨੂੰ ਤੇਰਾ ਕੋਈ ਮਤਲਬ ਨਹੀਂ ਹੈਗਾ। ਇਹ ਐਵੇਂ ਸਾਡਾ ਇਹਦਾ ਫੋਨ ਮੇਰੇ ਕੋਲ ਆਉਂਦਾ ਸੀਗਾ। ਤੇ ਜੀ ਫਿਰ ਆ ਗਏ ਜੀ ਗਿਆਰਾਂ ਅਕਤੂਬਰ। ਗਿਆਰਾਂ ਅਕਤੂਬਰ ਨੂੰ ਕਹਿੰਦਾ ਭਾਜੀ ਮੈਂ ਤੁਹਾਡੇ ਕੋਲ ਆਉਣਾ ਚਾਹੁੰਦਾ। ਮੈਂ ਕਿਹਾ ਕੋਈ ਨਾ ਆ ਜਾ ਯਾਰ, ਆਪਾਂ ਕੋਈ ਨਾ ਆ ਜਾ, ਪੈਗ ਸ਼ੈਗ ਲਾਵਾਂਗੇ, ਆਪਾਂ ਬੈਠਾਂਗੇ ਉੱਠਾਂਗੇ, ਕੋਈ ਗੱਲ ਨਹੀਂ। ਉਸ ਤੋਂ ਬਾਅਦ ਸਬੱਬ ਇਹੋ ਜਿਹਾ ਬਣ ਗਿਆ ਜੀ, ਗਿਆਰਾਂ ਅਕਤੂਬਰ ਨੂੰ ਮੈਂ ਬਿਜ਼ੀ ਸ਼ਡਿਊਲ ਬਹੁਤ ਜ਼ਿਆਦਾ ਸੀ, ਕਚਹਿਰੀਆਂ ਦੇ ਕੰਮ ਸੀ ਮੇਰੇ ਦੋ ਤਿੰਨ ਪਿਛਲੇ ਸਾਲ, ਸ਼ਡਿਊਲ ਮੇਰਾ ਬਹੁਤ ਬਿਜ਼ੀ ਸੀਗਾ। ਤੇ ਮੈਂ ਕਿਹਾ ਚੱਲ ਛੱਡ ਯਾਰ ਕੋਈ ਗੱਲ ਨਹੀਂ, ਮੈਂ ਕਿਹਾ ਮੇਰਾ ਸ਼ਡਿਊਲ ਬਿਜ਼ੀ ਹੈ, ਤੂੰ ਰਹਿਣ ਦੇ ਯਾਰ, ਕੁਝ ਵੀ ਕਹਿ ਲਓ ਨਾ। ਤੇ ਸਵੇਰ ਤੋਂ ਲੈ ਕੇ ਸ਼ਾਮ ਤੱਕ ਮੈਂ ਸਾਰੀ ਦਿਹਾੜੀ ਬਾਹਰ ਹੀ ਰਹੀ ਹਾਂ, ਨਹਾਇਆ ਵੀ ਨਹੀਂ ਉੱਦਣ।
ਤੇ ਸ਼ਾਮ ਨੂੰ ਗਿਆ, ਕਹਿੰਦੀ ਆਪਾਂ ਜਾਣਾ।
ਹੂੰ।
ਮੈਂ ਕਿਹਾ ਕਿੱਥੇ ਜਾਣਾ? ਕਹਿੰਦੀ ਆਪਾਂ ਬਾਹਰ ਹੋਟਲ 'ਚ ਰੋਟੀ ਖਾਣ ਜਾਣਾ। ਮੈਂ ਕਿਹਾ ਨਹੀਂ ਯਾਰ, ਮੈਂ ਥੱਕਿਆ ਹਾਰਿਆ ਹੈਗਾ, ਹਾਲੇ ਤਾਂ ਮੈਂ ਨਹਾਇਆ ਨਹੀਂ, ਮੂੰਹ ਦਾ ਹਾਲ ਦੇਖ ਲਾ, ਸਿਰ ਦੇਖ ਲਾ, ਉਸ ਟਾਈਮ ਬੁਰਾ ਹਾਲ ਹੋਇਆ ਪਿਆ ਸੀ ਮੇਰਾ। ਤੇ ਕਹਿੰਦੀ ਨਹੀਂ, ਮੈਂ ਜਾਣਾ ਤਾਂ ਮੈਂ ਜਾਣਾ। ਮੈਂ ਕਿਹਾ ਯਾਰ ਫਿਰ ਉਹੀ ਫਿਰ ਉਹੀ ਗੱਲ ਆ ਗਈ। ਤੇ ਫਿਰ ਪਾਪਾ ਕਹਿੰਦੇ ਕਹਿੰਦੇ ਤੂੰ ਭਾਈ ਚਲੇ ਜਾ। ਕਹਿੰਦੀ ਸਾਰਿਆਂ ਨੇ ਨਹੀਂ ਜਾਣਾ, ਆਪਾਂ ਦੋਹਾਂ ਨੇ ਜਾਣਾ, ਨਾਲ ਦੋ ਬੱਚੇ।
ਹੂੰ। ਅੱਛਾ।
ਕਹਿੰਦੀ ਜਿਹੜੀ ਛੋਟੀ ਕੁੜੀ ਆ ਘਰੇ ਰਹੂਗੀ ਪਾਰਵੀ।
ਓਕੇ।
ਕਹਿੰਦੀ ਜਾਣਾ ਵੀ ਬੁਲਟ ਤੇ ਆ।
ਹਾਂ।
ਮੈਂ ਕਿਹਾ ਗੱਡੀ 'ਚ ਚੱਲਦੇ ਆ ਯਾਰ, ਮੌਸਮ ਠੰਡਾ ਹੋ ਗਿਆ, ਬੱਚੇ ਬਿਮਾਰ ਹੋ ਜਾਣਗੇ, ਗੱਡੀ 'ਚ ਚੱਲਦੇ ਆਪਾਂ।
ਹੂੰ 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 ਹੂੰ
ਕਹਿੰਦੀ ਨਹੀਂ, ਕਹਿੰਦੀ ਮੈਂ ਜਾਣਾ ਤਾਂ ਉਹਦੇ ਤੇ ਹੀ ਜਾਣਾ। ਮੈਂ ਕਿਹਾ ਚੱਲ ਠੀਕ ਆ, ਤੂੰ ਚੱਲ ਫਿਰ। ਉੱਧਰੋਂ ਮੇਰੇ ਮਾਮੇ ਦੇ ਮੁੰਡੇ ਦੀ ਵੀ ਸਾਲਗਿਰਾ ਹੁੰਦੀ ਹੈ ਸਰਹੰਦ ਵਾਲੇ ਦੀ, ਉੱਧਰੋਂ ਉਹਨੂੰ ਮੈਂ ਬੁਲਾ ਲਿਆ ਫਿਰ।
ਹੂੰ ਹੂੰ
ਚਲੋ ਅਸੀਂ ਕੇਕ ਵਗੈਰਾ ਕੱਟਿਆ, ਸਾਰਾ ਕੁਛ ਸਾਡਾ ਵਧੀਆ ਹੋਇਆ। ਅਸੀਂ ਫਿਰ ਘਰੇ ਆਏ, ਰੋਟੀ ਪਾਣੀ ਖਾ ਕੇ ਘਰੇ ਅਸੀਂ ਮੇਰੇ ਖਿਆਲ 'ਚ ਗਿਆਰਾਂ ਕੁ ਵਜੇ ਘਰੇ ਅਸੀਂ ਆ ਗਏ ਸੀ।
ਹੂੰ
ਗਿਆਰਾਂ ਵਜੇ ਆਉਣ ਤੋਂ ਬਾਅਦ ਵੀਰੇ ਫਿਰ ਮੈਂ ਕਿਹਾ ਹੁਣ ਮੈਂ ਥੱਕਿਆ ਹੋਇਆ, ਤੂੰ ਐਂ ਕਰ, ਤੂੰ ਨਿਆਣੇ ਨੂੰ ਕੱਲ੍ਹ ਸਕੂਲ ਤੂੰ ਹੀ ਛੱਡ ਆਈ, ਮੈਂ ਆਰਾਮ ਨਾਲ ਉੱਠੂੰਗਾ।
ਹੂੰ
ਕਹਿੰਦੀ ਚਲੋ ਠੀਕ ਆ, ਤੁਸੀਂ ਵੀ ਥਕਾਵਟ ਹੋਈ ਪਈ ਹੈ, ਤੁਸੀਂ ਵੀ ਰੈਸਟਲੈਸ ਹੋ ਗਏ ਦੋ ਤਿੰਨ ਦਿਨ ਤੋਂ, ਤੇ ਤੁਸੀਂ ਕੋਈ ਨਾ ਆਰਾਮ ਨਾਲ ਉੱਠੋ।
ਹੂੰ ਹੂੰ।
ਇਹ ਕੁਦਰਤੀ ਫੋਨ ਘਰੇ ਭੁੱਲ ਗਈ ਸਵੇਰੇ।
ਅੱਛਾ।
ਉੱਥੋਂ ਫਿਰ ਨਵਾਂ ਚੈਪਟਰ ਇੱਕ ਹੋਰ ਬਣ ਗਿਆ, ਖੁੱਲ੍ਹ ਗਏ ਭੇਦ, ਖੁੱਲ੍ਹਣ ਲੱਗ ਜਾਂਦੇ ਆ।
ਹੂੰ ਹੂੰ ਹੂੰ
ਉਹ ਫੋਨ ਮੈਂ ਜਦੋਂ ਚੱਕਿਆ ਜੀ, ਮੈਂ ਅੱਜ ਤੱਕ ਫੋਨ ਨਹੀਂ ਚੱਕਿਆ, ਬਟ ਜਦ ਮੈਂ ਉਹ ਫੋਨ ਜਦੋਂ ਮੈਂ ਚੱਕਿਆ, ਦੇਖਿਆ ਕਿ ਉਹਦੇ ਵਿੱਚ ਕਈ ਐਸੀ ਵੀਡੀਓਜ਼ ਵਗੈਰਾ ਰੀਲਾਂ ਸੈਂਡ ਕਰੀਆਂ ਹੋਈ ਜਿਹੜੀ ਸੈਂਡ ਨਹੀਂ ਸੀ ਕਰਨੀ ਚਾਹੀਦੀ, ਕਿਉਂਕਿ ਮੁੰਡੇ ਨੇ ਮੇਰੇ ਕੋਲ ਗਿਆਰਾਂ ਤਰੀਕ ਨੂੰ ਆਉਣਾ ਸੀਗਾ ਤੇ ਇਹਨੇ ਰੀਲ ਐਸੀ ਭੇਜੀ ਤੀ, ਤੂੰ ਤਾਂ ਮੈਨੂੰ ਮਿਲਣ ਗਿਆਰਾਂ, ਤੂੰ ਤਾਂ ਮੈਨੂੰ ਮਿਲਣ ਨਹੀਂ ਕਹਿ ਰਿਹਾ ਸੀ, ਤੂੰ ਤਾਂ ਆਏ ਕਾਹਤੇ ਨਹੀਂ।
ਹੂੰ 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 ਹੂੰ।
ਮੈਨੂੰ ਬੜੀ ਪਿੰਚ ਹੋਈ ਗੱਲ ਇਹ।
ਅੱਛਾ।
ਇਹ ਆਈ, ਇਹਦੇ ਸਾਹਮਣੇ ਮੈਂ ਫੋਨ ਭੰਨਤਾ। ਚਾਹੇ ਫੋਨ ਦੇਖ ਲਓ, ਫੋਨ ਘਰੇ ਪਿਆ ਮੇਰੇ ਕੋਲ, ਫੋਨ ਮੇਰੇ ਕੋਲ ਘਰੇ ਪਿਆ।
ਅੱਛਾ। ਹਾਂ ਹਾਂ
ਤੇ ਬੜਾ ਇਹਨੇ ਮੈਨੂੰ ਕਿਹਾ ਨਹੀਂ ਐਸੀ ਵੈਸੀ ਕੋਈ ਗੱਲ ਨਹੀਂ, ਉਹ ਤਾਂ ਮੇਰਾ ਭਾਈ ਹੈ, ਮੈਂ ਉਹਦੀ ਭੈਣ ਹੈ, ਫਲਾਣਾ ਢਿਮਕਾਣਾ ਸੀ ਨਾ, ਉਹ ਮੇਰੇ ਨਾਨਕਿਆਂ ਚੋਂ ਹੈ, ਮੈਂ ਅਸੀਂ ਤਾਂ ਭਾਈ ਭੈਣ ਅਸੀਂ ਸਾਡੇ ਤਾਂ।
ਹਾਂ ਹਾਂ ਹਾਂ
ਫਿਰ ਮੈਂ ਕਿਹਾ ਰੀਲਾਂ ਕਿਵੇਂ ਭੇਜੀਆਂ? ਕਹਿੰਦੀ ਤੁਹਾਨੂੰ ਪਤਾ ਤਾਂ ਹੈਗਾ ਮੈਂ ਕਈ ਵਾਰ ਰਾਤ ਨੂੰ ਫੋਨ ਚਲਾਉਂਦੀ ਹੁੰਦੀ ਹਾਂ, ਕਿਉਂਕਿ ਚਲਾਉਂਦੀ ਸੀ ਫੋਨ, ਤੇ ਕਈ ਵਾਰ ਨਹੀਂ ਪਤਾ ਲੱਗਿਆ ਰੀਲ ਤੁਹਾਨੂੰ ਭੇਜਣੀ ਸੀ, ਸ਼ਾਇਦ ਉਹਨੂੰ ਭੇਜੀ ਗਈ ਗਲਤੀ ਨਾਲ।
ਹਾਂ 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 ਹਾਂ।
ਤੇ ਕਿਉਂਕਿ ਮੇਰਾ ਵੀ ਉਹ ਨਾਮ ਮੇਰਾ ਐਮ ਤੋਂ ਆ, ਉਹਦਾ ਨਾਮ ਮੁੰਡੇ ਦਾ ਕੇ ਤੋਂ ਆ, ਬੱਬੂ ਮਾਨ ਦਾ ਫੈਨ ਹੈ, ਮੈਂ ਵੀ ਦੱਸ ਦਿੰਦਾ।
ਹੂੰ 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 ਹੂੰ
ਤੇ ਜੀ ਉਸ ਤੋਂ ਬਾਅਦ ਕਰਦੇ ਕਰਦੇ ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਮੈਂ ਗਿਆਰਾਂ ਬਾਰਾਂ ਬਾਰਾਂ ਇੱਕ ਵਜੇ ਤੱਕ ਜੀ ਮੰਨਿਆ ਨਹੀਂ ਮੈਂ, ਗੁੱਸਾ ਸੀ ਮੈਨੂੰ।
ਹੂੰ ਹੂੰ
ਉਸ ਤੋਂ ਬਾਅਦ ਜੀ ਕਰਦੇ ਕਰਦੇ ਕੀ ਹੋਇਆ ਜੀ, ਤੇ ਚੱਲ ਮੈਂ ਕਿਹਾ ਚੱਲ ਛੱਡਿਆ, ਮੇਰੇ ਕੋਲ ਸਬੂਤ ਨਹੀਂ ਸੀਗਾ, ਮੈਂ ਕਿਹਾ ਚੱਲ ਛੱਡ ਯਾਰ, ਗਲਤੀ ਹੋ ਗਈ ਮੇਰੇ ਤੋਂ, ਕੋਈ ਗੱਲ ਨਹੀਂ, ਚੱਲ ਛੱਡ ਦੇ।
ਹੂੰ ਹੂੰ
ਫਿਰ ਅਸੀਂ ਬਹਿ ਕੇ ਰੋਟੀ ਖਾਈ। ਸ਼ਾਮ ਨੂੰ ਕਹਿੰਦੀ ਬਾਹਰ ਜਾਣਾ, ਮੇਰਾ ਸਿਰ ਦੁਖਦਾ, ਤੁਸੀਂ ਮੈਨੂੰ ਇੰਨੀ ਇੰਨੀ ਟੈਨਸ਼ਨ ਦੇ ਦਿੱਤੀ ਸੀਗੀ, ਤੇ ਹੁਣ ਮੈਂ ਦਵਾਈ ਲੈਣੀ ਹੈ।
ਹੂੰ।
ਮੈਂ ਜੀ ਦਵਾਈ ਲੈਣ ਚਲੇ ਗਿਆ। ਮੈਂ ਕਿਹਾ ਚੱਲ ਚੱਲਦੇ ਹਾਂ। ਉੱਥੇ ਹੀ ਫਿਰ ਕੀ ਕਹਿੰਦੀ, ਮੇਰਾ ਯਾਰ ਦੋਸਤ ਹੈ ਵਕੀਲ ਹੈ, ਤੇ ਇੱਕ ਮੁੰਡਾ ਮਨਿਆਰੀ ਵਾਲਾ, ਕਹਿੰਦੀ ਉਹ ਵੀਰਾ ਬੈਠਾ, ਆਪਾਂ ਪਹਿਲੇ ਸਮਾਨ ਲੈ ਲਈਏ। ਮੈਂ ਕਿਹਾ ਚੱਲ ਕੋਈ ਨਾ ਸਮਾਨ ਲੈ ਲਾ। ਵੀਰਾ ਬੈਠਾ, ਕਹਿੰਦੀ ਵੀਰ ਜੀ ਫੋਨ ਆਰਡਰ ਕਰ ਦਿਓ ਮੇਰੇ ਵੀਰੇ ਨੂੰ ਕਹਿੰਦੀ।
ਅੱਛਾ।
ਮੈਂ ਕਿਹਾ ਵੀਰੇ ਮੇਰੇ ਹੱਥ ਖੜੇ ਆ, ਰੁਪਈਆ ਨਹੀਂ ਹੈਗਾ ਮੇਰੇ ਕੋਲ, ਕੁਛ ਵੀ ਨਹੀਂ ਹੈਗਾ।
ਹਾਂ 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 ਹਾਂ
ਕਹਿੰਦਾ ਮੈਨੂੰ ਪਤਾ ਤੂੰ ਜੋ ਮਰਜ਼ੀ ਕਹਿ ਲਾ ਨਾ ਕਹਿ ਲਾ, ਹੈਗਾ ਤੇਰੇ ਕੋਲ ਸਭ ਕੁਛ ਹੈ, ਤੂੰ ਆਨੇ ਬਹਾਨੇ ਕਰ ਲੈ।
ਹਾਂ ਹੂੰ ਹੂੰ ਹੂੰ
ਕਹਿੰਦਾ ਚਾਹੇ ਤੂੰ ਸੋਲਾਂ ਪ੍ਰੋ ਮੈਕਸ ਆਰਡਰ ਕਰ ਦਿੰਦਾ ਮੈਂ। ਉਹ ਮੈਂ ਭਰਾਵਾ ਮੈਂ ਰੁਪਈਏ ਨਹੀਂ ਹੈਗੇ ਮੇਰੇ ਕੋਲ।
ਹੂੰ ਹੂੰ ਹੂੰ
ਮੈਂ ਕਿਉਂਕਿ ਕਹਿਦਾ ਸੀਗਾ, ਕਹਿੰਦਾ ਮੈਨੂੰ ਸਾਰਾ ਪਤਾ ਤੇਰੇ ਬਾਰੇ, ਕਹਿੰਦਾ ਦੱਸਣਾ ਤਾਂ ਉਹਨੂੰ ਚਾਹੀਦਾ ਜਿਹਨੂੰ ਤੇਰੇ ਬਾਰੇ ਕੁਛ ਪਤਾ ਨਾ ਹੋਵੇ।
ਹੂੰ
ਉਹ ਕਰਦੇ ਕਰਦੇ ਜੀ ਸੈਮਸੰਗ ਦਾ ਫੋਨ ਆਰਡਰ ਤੀਹ ਕੁ ਹਜ਼ਾਰ ਦਾ ਆਰਡਰ ਕਰਤਾ ਸੀਗਾ। ਮੈਂ ਕਿਹਾ ਚੱਲ ਕਰਦੇ ਕੋਈ। ਉੱਥੇ ਮੈਨੂੰ ਮੁੰਡੇ ਦਾ ਫੋਨ ਆ ਗਿਆ, ਮੈਨੂੰ ਕਹਿੰਦਾ ਕਹਿੰਦਾ ਭਾਜੀ ਭੈਣ ਦਾ ਦਿਮਾਗ ਖਰਾਬ ਆ।
ਹੂੰ ਹੂੰ
ਮੈਂ ਕਿਹਾ ਕਿਆ ਹੋ ਗਿਆ? ਕਹਿੰਦਾ ਇਹ ਮੈਨੂੰ ਕਿਹੋ ਜਿਹੀ ਰੀਲਾਂ ਭੇਜਦੀ ਹੈ। ਫਿਰ ਮੈਨੂੰ ਵੀ ਹੋ ਗਿਆ ਕਿ ਯਾਰ ਤਾਂ ਯਾਰ ਮਹਾਂ ਸ਼ੱਕ ਕਰ ਲਿਆ।
ਵੀ ਸਾਲੀ ਗੱਲ ਉੱਥੇ ਪਹੁੰਚ ਗਈ ਹਨਾ। ਹਾਂ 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 ਹਾਂ
ਉਹਨੇ ਮੈਨੂੰ ਕਹਿੰਦਾ ਕਹਿੰਦਾ ਭੈਣ ਦਾ ਜੀ ਦਿਮਾਗ ਖਰਾਬ ਹੈ, ਅਸੀਂ ਤਾਂ ਭਾਈ ਭੈਣ ਹੈ, ਇਹੋ ਜਿਹੀ ਰੀਲਾਂ ਸਾਨੂੰ ਕਿਉਂ ਭੇਜਦੀ ਹੈ?
ਹਾਂ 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 ਹਾਂ
ਮੈਨੂੰ ਫਿਰ ਹੋ ਗਿਆ, ਮੈਂ ਕਿਹਾ ਯਾਰ ਸ਼ੱਕ ਕਰ ਲਿਆ ਸਾਲਾ ਹਨਾ, ਮੈਂ ਕਿਹਾ ਗਲਤੀ ਹੋ ਗਈ ਮੇਰੇ ਤੋਂ। ਮੈਂ ਕਿਹਾ ਚੱਲ ਕੋਈ ਨਾ, ਮੈਂ ਸਮਝਾ ਦਿੰਦਾ ਇਹਨੂੰ। ਮੈਂ ਮੈਂ ਕਹਿੰਦੀ ਦੇਖਿਆ ਮੈਂ ਤਾਂ ਕਿਹਾ ਹੀ ਸੀਗਾ ਅਸੀਂ ਭਾਈ ਭੈਣ ਹੈ, ਐਸਾ ਸਾਡੇ 'ਚ ਕੁਛ ਤਾਂ ਹੈ ਹੀ ਨਹੀਂ।
ਹਾਂ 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 ਹਾਂ
ਮੈਂ ਕਿਹਾ ਚੱਲ ਸੌਰੀ ਯਾਰ ਮੇਰੀ ਗਲਤੀ ਤੀ, ਮੈਂ ਕੀ ਕਹਿ ਦੇਵਾਂ।
ਹਾਂ ਹਾਂ
ਉਸ ਤੋਂ ਬਾਅਦ ਜੀ ਚਲੋ ਸਾਡਾ ਉਹ ਦਿਨ ਬੀਤ ਗਿਆ। ਉਸ ਤੋਂ ਬਾਅਦ ਫੋਨ ਵੀ ਆ ਗਿਆ, ਫੋਨ ਵੀ ਲਿਆਇਆ, ਆਰਡਰ ਕਰਿਆ ਸੀ ਐਮਾਜ਼ੋਨ ਤੋਂ, ਆਰਡਰ 'ਤੇ ਘਰੇ ਫੋਨ ਆ ਗਿਆ।
ਹੂੰ
ਉਸ ਤੋਂ ਬਾਅਦ ਕੀ ਹੋਇਆ ਜੀ, ਕਰਦੇ ਕਰਦੇ ਹੀ ਫੇਰ ਆਇਆ ਕਰਵਾ ਚੌਥ। ਕਰਵਾ ਚੌਥ ਵਾਲੇ ਦਿਨ ਇਹਨੇ ਮੇਰੀ ਇੱਕ ਵੀ, ਹਾਂ ਜਨਮ ਦਿਨ ਵਾਲੇ ਦਿਨ ਮੇਰੀ ਇਹਨੇ ਇੱਕ ਫੋਟੋ ਪਾਈ ਸੀ WhatsApp 'ਤੇ।
ਹੂੰ
ਮੈਨੂੰ ਫੋ ਮੈਂ ਇਹਨੂੰ ਪੁੱਛਿਆ, ਮੈਂ ਕਿਹਾ ਤੂੰ ਜਨਮ ਦਿਨ ਵਾਲੇ ਦਿਨ ਅੱਜ ਮੇਰੀ ਇੱਕੇ ਫੋਟੋ ਪਾਈ ਹੋਈ ਹੈ। ਕਹਿੰਦੀ ਮੇਰੇ ਕੋਲ ਤਾਂ ਤੁਹਾਡੀ ਕੋਈ ਫੋਟੋ ਹੀ ਨਹੀਂ ਹੈਗੀ।
ਹੂੰ
ਤੁਸੀਂ ਆਪ ਹਿਸਾਬ ਲਾਓ ਜੀ, ਸੱਤ ਅੱਠ ਸਾਲ ਬੰਦੇ ਦੇ ਵਿਆਹ ਨੂੰ ਹੋਏ ਹੁਣ ਤਾਂ ਇੱਕ ਵੀ ਨਾ ਫੋਟੋ ਹੋਵੇ, ਇਹ ਹੋ ਜੂ?
ਹੂੰ ਬਿਲਕੁਲ ਵੀ ਨਹੀਂ।
ਬਿਲਕੁਲ ਨਹੀਂ ਹੋ ਸਕਦਾ।
ਹੂੰ
ਚਲੋ ਮੈਂ ਵੀ ਇਗਨੋਰ ਕਰਤੀ, ਮੈਂ ਬਹੁਤਾ ਸੋਸ਼ਲ ਪੰਜੀ 'ਚ ਮੈਂ ਨਹੀਂ ਆਉਂਦਾ ਸੀਗਾ।
ਹੂੰ ਹੂੰ ਹੂੰ
ਚਲੋ ਜੀ ਫਿਰ ਆ ਗਈ ਕਰਵਾ ਚੌਥ। ਕਰਵਾ ਚੌਥ ਵਾਲੇ ਦਿਨ ਉਹੀ ਸ਼ਡਿਊਲ, ਕਿਉਂਕਿ ਮੇਰੀ ਸੋਚ ਹੁੰਦੀ ਨਾ ਘੱਟ ਖਾ ਲਓ ਬਚਾਓ ਵੱਧ, ਕਿਉਂਕਿ ਇੱਕ ਫਿਊਚਰ ਬਣਾਓਗੇ ਤਾਂ ਤੁਹਾਨੂੰ ਸਪੋਰਟ ਉਹਨੇ ਦੇਣੀ ਹੈ।
ਹੂੰ
ਇਹ ਹੈ ਮੇਰਾ ਜਿਹੜਾ ਸੋਚ ਸੀਗੀ।
ਹੂੰ
ਮੈਂ ਕਿਹਾ ਚੱਲ ਕੋਈ ਗੱਲ ਨਹੀਂ। ਕਹਿੰਦੀ ਮੈਂ ਸ਼ੋਪਿੰਗ ਕਰਨੀ ਹੈ, ਕਿਉਂਕਿ ਮੈਨੂੰ ਹਰ ਕਰਵਾ ਚੌਥ ਨੂੰ, ਇਹਦੇ ਜਨਮ ਦਿਨ ਨੂੰ ਜਾਂ ਸਾਲ 'ਚ ਦੋ ਵਾਰ ਛੇ ਛੇ ਮਹੀਨੇ ਬਾਅਦ ਗੋਲਡ ਜਾਂ ਸਿਲਵਰ ਦਵਾਉਂਦਾ ਹੀ ਦਵਾਉਂਦਾ, ਚਾਹੇ ਅੰਗੂਠੀ ਹੋ ਗਈ, ਚਾਹੇ ਝਾਂਜਰਾਂ, ਕੁਛ ਵੀ ਮੈਂ ਲੈਣਾ ਹੀ ਲੈਣਾ, ਇਨਵੈਸਟਮੈਂਟ ਹੈ ਅੱਜ ਦੀ ਡੇਟ 'ਚ।
ਹੂੰ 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 ਹੂੰ
ਅਤੇ ਕਹਿੰਦੀ ਮੈਂ ਸ਼ੋਪਿੰਗ ਕਰਨੀ। ਮੈਂ ਕਿਹਾ ਚਲ ਕੋਈ ਕੋਈ ਗੱਲ ਨਹੀਂ। ਅਤੇ ਉਸ ਦਿਨ ਮੇਰਾ ਪੰਜਾਹ ਹਜ਼ਾਰ ਦਾ ਖਰਚਾ ਕਰਾ ਤਾ ਕਰਵਾ ਚੌਥ ਵਾਲੇ ਦਿਨ।
ਹੂੰ
ਫੋਟੋ ਮੇਰੀ ਇੱਕ ਨਹੀਂ ਪਾਈ।
ਅੱਛਾ।
ਫੋਨ ਆਇਆ ਮੇਰੇ ਕੋਲ, ਮੇਰੇ ਸਾਲੀ ਦਾ ਫੋਨ ਆਇਆ, ਕੁਛ ਮੇਰੇ ਨੋਨ ਦੇ ਫੋਨ ਆ ਗਏ।
ਹੂੰ
ਕਹਿੰਦੇ ਕੀ ਗੱਲ ਹੋ ਗਈ, ਅੱਜ ਇਹਨੇ ਫੋਟੋ ਤੇਰੀ ਪਾਈ ਨਹੀਂ। ਮੈਂ ਕਿਹਾ ਕਿਹਦੇ 'ਤੇ ਨਹੀਂ ਪਾਈ? ਕਹਿੰਦੀ WhatsApp 'ਤੇ ਨਹੀਂ ਪਾਈ, ਇੰਸਟਾ 'ਤੇ ਨਹੀਂ ਪਾਈ। ਮੈਂ ਕਿਹਾ ਅੱਛਾ, ਜਦ ਦੇਖਿਆ ਬਾਈ ਵਾਕਈ।
ਹੂੰ ਹੂੰ
ਮੈਂ ਕਿਹਾ ਇਗਨੋਰ ਕਰੀ। ਮੈਂ ਕਿਹਾ ਯਾਰ ਪਿਆਰ ਕਾਹਨੂੰ ਦਿਖਾਉਣਾ, ਨਜ਼ਰੇ ਲੱਗ ਜੂ, ਕੀ ਲੋੜ ਆ, ਢਕੇ ਰਹੇ ਠੀਕ ਹੈ।
ਹੂੰ ਹੂੰ ਹੂੰ
ਤੇ ਇਹਦੀ ਸਹੇਲੀ ਦੇ ਵੀ ਮੈਸੇਜ ਆਉਣ ਲੱਗੇ, ਤੈਂ ਭਾਈ ਇਹ ਫੋਟੋ ਜੀਜੇ ਦੀ ਕਿਉਂ ਨਹੀਂ ਪਾਈ?
ਹੂੰ
ਕਹਿੰਦੀ ਉਹਨਾਂ ਨੂੰ ਕਹਿੰਦੀ ਉਹਨਾਂ ਕੋਲ ਟਾਈਮ ਨਹੀਂ ਤਾਂ ਫੋਟੋ ਕਰਾਉਣ ਦਾ।
ਹੂੰ
ਇੱਕ ਦਿਨ ਪਹਿਲਾਂ ਨੇਲ ਐਕਸਟੈਂਸ਼ਨ ਮੈਂ ਕਰਾਈ, ਪਾਰਲਰ ਵਾਲੇ ਘਰੇ ਬੁਲਾਉਂਦਾ ਸੀ, ਨਾ ਕਿ ਉੱਥੇ ਜਾਂਦੀ ਸੀ ਇਹ।
ਹੂੰ ਹੂੰ
ਪੱਚੀ ਸੌ ਤਿੰਨ ਹਜ਼ਾਰ ਰੁਪਏ ਇੱਕ ਦਿਨ ਪਹਿਲਾਂ ਲਵਾਤਾ, ਅਗਲੇ ਦਿਨ ਪੰਜਾਹ ਹਜ਼ਾਰ ਦਾ ਖਰਚਾ ਕਰਾਤਾ।
ਹੂੰ ਹੂੰ
ਅਤੇ ਮੰਮਾ ਪਾਪਾ ਨੂੰ ਸੂਟ ਵਗੈਰਾ ਕਰੇ ਸਾਰਾ ਕੁਛ। ਮੈਨੂੰ ਇੱਕ ਵਾਰ ਨਹੀਂ ਪੁੱਛਿਆ ਕਿ ਤੁਸੀਂ ਆਹ ਕੱਪੜੇ ਪਾ ਲਓ ਜਾਂ ਨਾ ਪਾਓ, ਮੈਨੂੰ ਨਹੀਂ ਪੁੱਛਿਆ।
ਹੂੰ ਹੂੰ ਹੂੰ
ਮੈਂ ਫੇਰ ਉਵੇਂ ਹੀ, ਕਿਉਂਕਿ ਮੈਨੂੰ ਇਹ ਸੀ ਯਾਰ ਬੰਦਾ ਹੈਗਾ ਯਾਰ, ਤੂੰ ਆਪਣਾ ਵਧੀਆ ਰਹਿ, ਬਸ ਪਰਿਵਾਰ ਵਧੀਆ ਰਹਿ, ਤੂੰ ਰਹਿ, ਮੇਨ ਮੋਟਿਵ ਇਹੀ ਸੀਗਾ।
ਤੁਹਾਡਾ ਸਬੱਬ ਕਿਵੇਂ ਬਣਿਆ ਜਦੋਂ ਤੁਸੀਂ ਨਹਿਰ ਤੇ ਗਏ, ਉਹ ਆਪਣਾ ਸਿਹਰਾ ਜਿਹੜਾ ਨਹਿਰ ਦੇ ਵਿੱਚ ਸਿੱਟਿਆ?
ਉਹ ਸਬੱਬ ਇਹ ਬਣਿਆ ਜੀ, ਜਿੱਥੇ ਤਾਂ ਜੀ ਉਹ ਫੋਟੋਆਂ ਜਾਲੀਆਂ, ਉੱਥੇ ਤਾਂ ਜੀ ਮੈਂ ਚੌਦਾਂ ਮਾਰਚ ਨੂੰ ਸੁਸਾਈਡ ਕਰਨ ਚਲਾ ਗਿਆ ਤਾ, ਰੇਲਵੇ ਟਰੈਕ ਹੈ।
ਹੂੰ ਉਹ ਕਿਉਂ?
ਹੁਣ ਉਹੀ ਮੈਂ ਦੱਸਦਾ, ਇਹ ਸਾਰੀ ਸਟੋਰੀ ਉਰੇ ਤੋਂ ਸਟਾਰਟ ਹੋਣੀ ਹੈ ਜਿਹੜੀ ਛੱਡ ਰਹੇ ਹਾਂ, ਜਿਹੜੀ ਜਿਹੜੀ ਮੈਂ ਤੁਹਾਨੂੰ ਦੱਸਣੀ ਸਟਾਰਟ ਕਰ ਰਿਹਾ।
ਹੂੰ
ਕਰਵਾ ਚੌਥ ਵਾਲਾ ਦਿਨ ਸੀ, ਚਲੋ ਨਿਕਲ ਗਿਆ, ਇਹਨੇ ਮੈਨੂੰ ਕੁਛ ਨਹੀਂ ਮਤਲਬ ਕਿ ਇਗਨੋਰ ਕਰਿਆ ਜਾਂ ਕੁਛ ਕਹਿ ਲਓ। ਅਗਲੇ ਦਿਨ ਫਿਰ ਜੀ ਦੀਵਾਲੀ ਵੀ ਆ ਗਈ, ਦੀਵਾਲੀ ਵਾਲੇ ਦਿਨ ਵੀ ਇਹਨੇ ਮੈਨੂੰ ਪੁੱਛਿਆ ਨਹੀਂ ਹੈਗਾ। ਉਸ ਟਾਈਮ ਮੈਂ ਲਾਈਫ 'ਚ ਪਹਿਲੀ ਵਾਰ ਸੋਨੇ ਦਾ ਸਿੱਕਾ ਲੈ ਕੇ ਆਇਆ ਹੁਣ ਪਹਿਲੀ ਦੀਵਾਲੀ ਨੂੰ, ਜਿਹੜੀ ਪਹਿਲੀ ਦੀਵਾਲੀ ਕਹੂੰਗਾ, ਕਿਉਂਕਿ ਮੈਂ ਚਾਂਦੀ ਦੇ ਸਿੱਕੇ ਖਰੀਦਦਾ ਰਹਿੰਦਾ ਸੀ, ਮੈਂ ਉਸ ਦਿਨ ਗੋਲਡ ਕੋਇਨ ਖਰੀਦ ਲਿਆ।
ਹੂੰ ਹੂੰ
ਮੈਂ ਕਿਹਾ ਚੱਲ ਸਬੱਬ ਬਣ ਗਿਆ, ਸਿੱਕਾ ਲਿਆਂਦਾ।
ਹੂੰ
ਤੇ ਉਸ ਤੋਂ ਬਾਅਦ ਇਹਨੇ ਉਦਣ ਵੀ ਨਹੀਂ ਮੈਨੂੰ ਪੁੱਛਿਆ ਕਿ ਹਾਂ ਤੁਸੀਂ ਕੱਪੜੇ ਆਹ ਪਾ ਲਓ ਜਾਂ ਤੁਸੀਂ ਕੀ ਖਾਣਾ ਕੀ ਪੀਣਾ। ਇਹਨੂੰ ਇਹ ਸੀ ਮੈਂ ਸਜਾ ਸਵਾਰਾਂ, ਫੋਟੋਆਂ ਤਾਂ ਹੋਰ ਨੂੰ ਭੇਜ ਦਿੱਤੀ ਜਿਹੜਾ ਦਾ ਭਾਈ ਸੀਗਾ।
ਹੂੰ ਹੂੰ
ਤੇ ਉਸ ਤੋਂ ਬਾਅਦ ਕਰਦੇ ਕਰਦੇ ਜੀ ਸਾਡਾ ਦੀਵਾਲੀ ਤੋਂ ਬਾਅਦ ਮੈਨੂੰ ਕਹਿਣ ਲੱਗ ਪਈ, ਕਹਿੰਦੇ ਤੁਸੀਂ ਉੱਥੇ ਜਾਇਓ, ਦਿੱਲੀ ਜਾਇਓ, ਅਹ ਤਾਈ ਜੀ ਬਿਮਾਰ ਰਹਿੰਦੇ ਸੀ ਮੇਰੇ, ਉਹਨਾਂ ਦਾ ਐਕਸੀਡੈਂਟ ਹੋ ਗਿਆ ਸੀ, ਕਹਿੰਦੀ ਜਾ ਕੇ ਦਿੱਲੀ ਤੁਸੀਂ ਉਹਨਾਂ ਦਾ ਹਾਲ ਚਾਲ ਲਿਆਓ। ਉਹ ਮੈਂ ਕਿਹਾ ਦਿੱਲੀ ਮੈਂ ਕੋਲ ਪੈਸੇ ਨਹੀਂ ਹੈਗੇ, ਸਾਫ ਜਵਾਬ, ਮੈਂ ਹੱਥ ਖੜੇ ਆ ਮੇਰੇ, ਮੇਰੇ ਕੋਲ ਪੈਸੇ ਨਹੀਂ ਹੈਗੇ, ਅਸੀਂ ਨਹੀਂ ਦਿੱਲੀ ਜਾਣਾ। ਕਹਿੰਦੀ ਜਾਇਓ, ਅਗਲੇ ਨੇ ਆਪਣੀ ਇੰਨੀ ਹੈਲਪ ਕਰੀ ਹੈ, ਫਲਾਣਾ ਟਿਮਕਾਣਾ, ਬੜਾ ਕੁਝ ਬੋਲਣ ਲੱਗ ਪਈ। ਮੈਂ ਕਿਹਾ ਯਾਰ ਘਰੇ ਕਿਸੇ ਨੇ ਆਉਣਾ?
ਹੂੰ
ਮੈਂ ਇਹੀ ਪੁੱਛਿਆ। ਕਹਿੰਦੀ ਲੈ ਤੁਹਾਨੂੰ ਤਾਂ ਮੇਰੇ ਤੇ ਸ਼ੱਕ ਹੈ, ਨਾ ਜਾਓ ਦਿੱਲੀ। ਮੈਂ ਕੀ ਕਹਿਣਾ, ਨਾ ਜਾਓ ਦਿੱਲੀ। ਮੈਂ ਕਿਹਾ ਠੀਕ ਆ ਫਿਰ। ਦੋ ਇੱਕ ਦੋ ਦਿਨ ਬਾਅਦ ਫੇਰ ਉਹੀ ਸਿਆਪਾ ਸਟਾਰਟ ਹੋ ਗਿਆ ਤਾਂ ਫਿਰ ਮੈਂ ਵੀ ਕਿਹਾ, ਮੈਂ ਕਿਹਾ ਚੱਲ ਪਰਿਵਾਰ ਦੇ ਵਿੱਚ ਦੇਖੋ ਰਿਸ਼ਤੇਦਾਰੀ ਆਉਣ ਜਾਣ ਨਾਲ ਨਿਭਦੀ ਹੈ, ਹੁਣ ਦੁੱਖ ਸੁੱਖ 'ਚ ਜੇ ਤੁਸੀਂ ਕਿਸੇ ਦੇ ਨਾਲ ਨਹੀਂ ਖੜੇ ਹੋਗੇ ਉਹਦਾ ਕੋਈ ਫਾਇਦਾ ਨਹੀਂ।
ਹੂੰ ਹੂੰ
ਸੁੱਖ 'ਚ ਜਾਓ ਨਾ ਜਾਓ, ਦੁੱਖ 'ਚ ਜਾਣਾ ਚਾਹੀਦਾ।
ਹੂੰ
ਮੈਂ ਕਿਹਾ ਚਲੋ ਪਾਪਾ ਕੋਈ ਨਾ, ਆਪਾਂ ਚੱਲਦੇ ਹਾਂ ਯਾਰ ਦਿੱਲੀ।
ਹੂੰ
ਚੱਲ ਮੈਂ ਕਿਹਾ ਦਿੱਲੀ ਜਾ ਰਹੇ ਹਾਂ ਭਾਈ, ਮੈਂ ਕਹਿ ਤਾ ਇਹਨੂੰ।
ਹੂੰ।
ਫਿਰ ਅਸੀਂ ਮੈਂ ਮੰਮਾ ਪਾਪਾ ਗੱਡੀ ਖਿੱਚਤੀ ਦਿੱਲੀ ਨੂੰ ਤੜਕੇ, ਤੇ ਰਾਤ ਨੂੰ ਅਸੀਂ ਅਗਲੇ ਦਿਨ ਵਾਪਸ ਆਏ। ਰਾਤ ਨੂੰ ਇਹਦਾ ਫੋਨ ਆਇਆ, ਕਹਿੰਦੀ ਦੇਖ ਲਓ ਘਰੇ ਕੋਈ ਨਹੀਂ ਹੈਗਾ। ਮੈਂ ਕਿਹਾ ਮੈਨੂੰ ਕੀ ਲੋੜ ਆ, ਹੋਵੇ ਨਾ ਹੋਵੇ ਤਾਂ ਜ਼ਿੰਮੇਵਾਰੀ ਤੇਰੀ ਆ, ਮੈਂ ਮੈਂ ਤਾਂ ਕੋਈ ਸ਼ੱਕ ਨਹੀਂ ਕਰਿਆ, ਤਾਂ ਤੂੰ ਦੇਖ।
ਹੂੰ ਹੂੰ
ਚਲੋ ਜੀ ਦਿੱਲੀ ਤੋਂ ਅਸੀਂ ਆਏ, ਕਹਿੰਦੀ ਤੁਸੀਂ ਬੜੀ ਜਲਦੀ ਆ ਗਏ।
ਹੂੰ
ਮੈਂ ਕਿਹਾ ਭਾਈ ਘਰੇ ਕਿਸੇ ਨੇ ਆਉਣਾ ਸੀਗਾ ਜਿਹੜਾ ਤੂੰ ਮੈਨੂੰ ਕੁਐਸਚਨ ਪੁੱਟ ਕਰ ਰਹੀ ਹੈ?
ਹੂੰ
ਕਹਿੰਦੀ ਲੈ ਤੁਸੀਂ ਤਾਂ ਮੇਰੇ ਤੇ ਸ਼ੱਕ ਕਰਦੇ ਆ, ਇੰਨੇ ਸਾਲ ਵਿਆਹ ਨਹੀਂ ਹੋ ਗਏ, ਹਲੇ ਵੀ ਤੁਸੀਂ ਸ਼ੱਕ ਕਰੀ ਜਾਂਦੇ। ਮੈਂ ਕਿਹਾ ਮੈਂ ਤਾਂ ਕੋਈ ਸ਼ੱਕ ਨਹੀਂ ਕਰਿਆ, ਮੈਂ ਤਾਂ ਕੁਐਸਚਨ ਨੇ ਪੁੱਛਿਆ ਤੇਰੇ ਤੋਂ ਕਿ ਕਿਸੇ ਨੇ ਆਉਣਾ ਸੀਗਾ, ਤੂੰ ਸਾਫ਼ ਕਹਦੇ ਨਹੀਂ ਕਿਹਨੇ ਆਉਣਾ ਸੀਗਾ।
ਹੂੰ
ਚਲੋ ਜੀ ਫਿਰ ਗੱਲ ਕਰਦੇ ਕਰਦੇ ਵੀਰੇ ਫਿਰ ਕਹਿੰਦੀ ਬਾਗੜ ਜਾਇਓ।
ਹੂੰ
ਗੁੜੀਆ ਮੇਰੀ ਬਿਮਾਰ ਰਹਿੰਦੀ ਸੀ, ਜਿਹੜੀ ਤੀਸਰੀ ਕੁੜੀ ਹੈ, ਬਿਮਾਰ ਕਾਹਦਾ ਜੀ, ਜਦ ਤੁਸੀਂ ਆਸ਼ਕੀ ਲੈਣ 'ਚ ਪੈ ਗਏ ਨਿਆਣੇ 'ਚ ਧਿਆਨ ਕਿੱਥੇ ਜਾਊਗਾ।